ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਘਰ ਵਾਲਾ ਮੇਰੇ ਤੇ ਖਿਝ ਰਿਹਾ ਸੀ। ਮੇਰੇ ਖੂਬਸੂਰਤ ਅੰਗਾਂ ਨੂੰ ਛੂਹ ਕੇ ਕਹਿੰਦਾ ਸੀ ਕਿ ਦੱਸ, ਉਸ ਬੰਦੇ ਨੇ ਤੈਨੂੰ ਕਿੱਥੇ-ਕਿੱਥੇ ਹੱਥ ਲਾਇਆ, ਮੈਂ ਤੈਨੂੰ ਕਿੱਦਾਂ ਰੱਖ ਸਕਦਾ? ਜਦੋਂ ਮੈਂ ਤੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਮੇਰੇ ਦਿਮਾਗ ਵਿੱਚ ਉਹ ਸਭ ਕੁਝ ਆਉਣ ਲੱਗ ਜਾਂਦਾ ਜਦੋਂ ਤੂੰ ਉਸ ਬੰਦੇ ਦੀਆਂ ਬਾਹਾਂ ਵਿੱਚ ਸੀ। ਇੰਨਾ ਦੁੱਖ ਤਾਂ ਮੈਨੂੰ ਉਸ ਵੇਲੇ ਨਹੀਂ ਹੋਇਆ ਸੀ ਜਦੋਂ ਉਹ ਬੰਦਾ ਮੇਰੇ ਕੋਲ ਆਇਆ ਸੀ, ਪਰ ਉਹਨੇ ਮੇਰੇ ਨਾਲ। ਮੰਮੀ, ਮੈਂ ਤੁਹਾਡੇ ਸਾਰਿਆਂ ਦੇ ਵਿੱਚ ਨਹੀਂ ਰਹਿ ਸਕਦਾ। ਮੈਂ ਹੈਰਾਨੀ ਨਾਲ ਦੀਪ ਨੂੰ ਦੇਖਦੀ ਸੀ। ਸਾਡੇ ਵਿਆਹ ਨੂੰ ਛੇ ਮਹੀਨੇ ਹੋਏ ਸੀ। ਅਚਾਨਕ ਉਹਦੀ ਅਲੱਗ ਹੋਣ ਦੀ ਗੱਲ ਨੇ ਮੈਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ। ਮੈਂ ਇੰਨੀ ਕਾਬਲ ਤੇ ਸਮਝਦਾਰ ਨਹੀਂ ਸੀ ਕਿ ਆਪਣੇ ਘਰ ਵਾਲੇ ਦੇ ਨਾਲ ਅਲੱਗ ਘਰ ਵਿੱਚ ਰਹਿ ਸਕਾਂ। ਮੈਂ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਮੇਰੀ ਸੱਸ ਕਹਿਣ ਲੱਗੀ, ਪੱਕਾ ਤੈਨੂੰ ਇਹਨੇ ਹੀ ਕਿਹਾ ਹੋਊਗਾ। ਮੈਂ ਪਹਿਲਾਂ ਹੀ ਦੱਸ ਦਿੰਨੀ ਆ ਦੀਪ, ਮੈਂ ਤੈਨੂੰ ਕਦੇ ਵੀ ਆਪਣੇ ਤੋਂ ਦੂਰ ਨਹੀਂ ਜਾਣ ਦੇਵਾਂਗੀ। ਮੇਰੀ ਨਜ਼ਰ ਦੇ ਸਾਹਮਣੇ ਹੀ ਰਹਿ। ਮੇਰੇ ਬੱਚੇ, ਤੂੰ ਅਲੱਗ ਹੋਣ ਦੀ ਗੱਲ ਕਰਦਾ। ਜਦ ਕਿ ਦੀਪ ਨੇ ਤਾਂ ਫਟਾਫਟ ਆਪਣੀ ਮਾਂ ਦੀ ਗੱਲ ਨੂੰ ਨਾਂਹ ਕਰ ਦਿੱਤੀ ਤੇ ਕਹਿਣ ਲੱਗਾ ਕਿ ਜੋਤੀ ਨੇ ਮੈਨੂੰ ਕੁਝ ਨਹੀਂ ਕਿਹਾ, ਤੁਸੀਂ ਉਹਦੇ ਤੇ ਇਲਜ਼ਾਮ ਨਾ ਲਾਓ। ਜੇ ਤੁਸੀਂ ਮੇਰੇ ਨਾਲ ਰਹਿਣਾ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਆ। ਮੇਰੀ ਸੱਸ ਨੇ ਕਿਹਾ ਕਿ ਆਪਣੇ ਘਰ ਵਾਲੇ ਦਾ ਘਰ ਛੱਡ ਕੇ ਮੈਂ ਕਿਤੇ ਨਹੀਂ ਜਾਊਂਗੀ ਤੇ ਤੈਨੂੰ ਵੀ ਨਹੀਂ ਜਾਣ ਦੇਵਾਂਗੀ। ਜਦ ਕਿ ਦੀਪ ਚੁੱਪ ਕਰਕੇ ਆਪਣੀ ਥਾਂ ਤੇ ਖੜਾ ਸੀ। ਕਹਿਣ ਲੱਗਾ, ਮੈਨੂੰ ਪ੍ਰਾਈਵੇਸੀ ਚਾਹੀਦੀ ਆ ਜੋ ਮੈਨੂੰ ਨਹੀਂ ਮਿਲਦੀ। ਮੈਂ ਆਪਣੀ ਘਰਵਾਲੀ ਨਾਲ ਅਲੱਗ ਘਰ ਵਿੱਚ ਰਹੂੰਗਾ। ਇਹ ਕਹਿ ਕੇ ਮੈਨੂੰ ਆਪਣੇ ਨਾਲ ਆਪਣੇ ਕਮਰੇ ਵਿੱਚ ਲੈ ਗਿਆ ਸੀ। ਮੈਂ ਹੈਰਾਨ ਸੀ ਕਿ ਇੱਦਾਂ ਕਿਉਂ ਕਰਦਾ। ਮੇਰੀ ਸੱਸ ਨਾਲ ਕਦੀ ਵੀ ਲੜਾਈ ਨਹੀਂ ਹੋਈ ਸੀ, ਨਾ ਹੀ ਨਨਾਣ ਨਾਲ। ਦਿਓਰ ਜੇਠ ਤਾਂ ਬਿਲਕੁਲ ਮੈਨੂੰ ਭਰਾਵਾਂ ਵਾਂਗ ਪਿਆਰ ਕਰਦੇ ਸੀ, ਪਰ ਮੈਂ ਆਪ ਮੇਰੇ ਘਰ ਵਾਲੇ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਮੈਨੂੰ ਮਾਂ ਦੇ ਕਮਰੇ ਚੋਂ ਸਿੱਧਾ ਆਪਣੇ ਕਮਰੇ ਵਿੱਚ ਲੈ ਗਿਆ ਤੇ ਮੈਨੂੰ ਗੁੱਸੇ ਨਾਲ ਕਹਿਣ ਲੱਗਾ ਕਿ ਜਦੋਂ ਤੱਕ ਮੇਰਾ ਕੰਮ ਪੂਰਾ ਨਹੀਂ ਹੋ ਜਾਂਦਾ ਤੇ ਉਹ ਬਾਹਰ ਨਹੀਂ ਜਾਣਾ। ਮੈਂ ਉਹਨੂੰ ਦੇਖਦੀ ਰਹਿ ਗਈ, ਮੈਨੂੰ ਸਮਝ ਨਹੀਂ ਆਉਂਦੀ ਸੀ। ਉਹਨੇ ਆਪਣਾ ਲੈਪਟਾਪ ਚੁੱਕਿਆ ਤੇ ਗੁੱਸੇ ਨਾਲ ਮੈਂ ਦੇਖਦੇ ਹੋਏ ਕਿਹਾ ਕਿ ਦੀਪ, ਇਹ ਕੀ ਤਮਾਸ਼ਾ? ਜੇ ਤੇਰੇ ਦਿਲ ਵਿੱਚ ਕੋਈ ਇੱਦਾਂ ਦੀ ਗੱਲ ਦਾ ਇਰਾਦਾ ਸੀ ਤਾਂ ਪਹਿਲਾਂ ਮੈਨੂੰ ਤਾਂ ਦੱਸ ਦਿੰਦਾ, ਮੈਂ ਤੇਰੀ ਘਰਵਾਲੀ ਆ। ਮੈਨੂੰ ਗੁੱਸਾ ਆ ਗਿਆ ਸੀ। ਉਹਨੇ ਮੈਨੂੰ ਲੱਕ ਤੋਂ ਫੜ ਲਿਆ ਤੇ ਬੈੱਡ ਤੇ ਲੰਮੇ ਪਾ ਕੇ ਮੇਰੇ ਤੇ ਹਾਵੀ ਹੋ ਗਿਆ ਤੇ ਕਹਿਣ ਲੱਗਾ, ਮੈਂ ਚੰਗਾ ਨਹੀਂ ਸਮਝਦਾ ਉਹਨਾਂ ਔਰਤਾਂ ਨੂੰ ਜੋ ਆਪਣੇ ਘਰ ਵਾਲਿਆਂ ਦੇ ਨਾਲ ਬਦਤਮੀਜ਼ੀ ਕਰਦੀਆਂ। ਤੂੰ ਸਿਰਫ ਮੇਰੀ ਆਪਣੀ ਆ ਤੇ ਅਸੀਂ ਇੱਕ ਦੂਸਰੇ ਨੂੰ ਕਿਸੇ ਹੋਰ ਨਾਲ ਵੰਡ ਨਹੀਂ ਸਕਦੇ। ਮੈਨੂੰ ਖਿਝ ਚੜ੍ਹਦੀ ਆ ਜਦੋਂ ਮੇਰੀ ਭੈਣ, ਮੇਰੀ ਮਾਂ ਮੇਰੇ ਭਰਾਵਾਂ ਦੇ ਨਾਲ ਘੁਲ ਮਿਲ ਕੇ ਰਹਿੰਦੀ ਆ, ਤਾਂ ਤੇਰਾ ਸੋਹਣਾ ਮੁਖੜੇ ਤੇ ਮੁਸਕਰਾਹਟ, ਤੇਰੇ ਸ਼ਬਦ ਸਿਰਫ ਮੇਰੇ ਲਈ ਹੀ ਹੋਣੇ ਚਾਹੀਦੇ ਆ।
ਜੋ ਤੂੰ ਉਹਨਾਂ ਦੇ ਨਾਲ ਬੋਲਦੀ ਆਂ। ਇਹਨਾਂ ਅੱਖਾਂ ਵਿੱਚ ਦੇਖ ਕੇ ਤੈਨੂੰ ਚਮਕ ਆਉਣੀ ਚਾਹੀਦੀ ਆ। ਮੈਂ ਤੈਨੂੰ ਕਿਸੇ ਹੋਰ ਨਾਲ ਸ਼ੇਅਰ ਨਹੀਂ ਕਰ ਸਕਦਾ, ਉਹ ਭਾਵੇਂ ਮੇਰੇ ਆਪਣੇ ਹੀ ਕਿਉਂ ਨਾ ਹੋਣ। ਇਹ ਮੇਰੀ ਸਭ ਤੋਂ ਵੱਡੀ ਪ੍ਰੋਬਲਮ ਆ। ਇੱਕਦਮ ਜਨੂੰਨ ਉਹਦਾ ਪਾਗਲ ਹੋ ਜਾਂਦਾ। ਜਦੋਂ ਮੇਰੇ ਇਲਾਵਾ ਕਿਸੇ ਹੋਰ ਦੇ ਨਾਲ ਤੂੰ ਗੱਲਾਂ ਕਰਦੀ ਆਂ ਤਾਂ ਮੈਨੂੰ ਅਜੀਬ ਲੱਗਦਾ, ਪਰ ਮੈਂ ਇੱਦਾਂ ਦਾ ਹੀ ਆਂ। ਜਦ ਕਿ ਮੈਂ ਹੈਰਾਨੀ ਨਾਲ ਆਪਣੇ ਘਰ ਵਾਲੇ ਨੂੰ ਦੇਖਿਆ। ਇਹ ਪਹਿਲਾ ਬੰਦਾ ਸੀ ਜੋ ਮੈਨੂੰ ਆਪਣੇ ਘਰਦਿਆਂ ਤੋਂ ਦੂਰ ਰੱਖਣ ਦੀ ਸਲਾਹ ਦਿੰਦਾ ਸੀ। ਮੈਂ ਕੁਝ ਕਹਿੰਦੀ, ਇਸ ਤੋਂ ਪਹਿਲਾਂ ਹੀ ਉਹ ਮੈਨੂੰ ਪਿਆਰ ਕਰਨ ਲੱਗ ਪਿਆ ਸੀ ਤੇ ਮੈਂ ਚੁੱਪ ਹੋ ਗਈ। ਉਹ ਮੈਨੂੰ ਕਹਿਣ ਲੱਗਾ ਕਿ ਜੋਤੀ, ਬਹੁਤ ਛੋਟੀ ਜਿਹੀ ਜ਼ਿੰਦਗੀ ਆ, ਇਹ ਮੈਂ ਸਿਰਫ ਤੇਰੇ ਨਾਲ ਹੀ ਗੁਜ਼ਾਰਨਾ ਚਾਹੁੰਦਾ, ਆਪਣੇ ਵਿੱਚ ਕੋਈ ਹੋਰ ਨਹੀਂ ਹੋਣਾ ਚਾਹੀਦਾ। ਤੇ ਮੈਂ ਉਹਦੇ ਕੋਲੋਂ ਆਪਣੇ ਆਪ ਨੂੰ ਛੁਡਾਉਣਾ ਚਾਹੁੰਦੀ ਸੀ ਤੇ ਰੋਕਣਾ ਚਾਹੁੰਦੀ ਸੀ, ਕਿਉਂਕਿ ਹਜੇ ਮੈਂ ਬਹੁਤ ਕੰਮ ਕਰਨਾ ਸੀ। ਮੈਂ ਬਿਲਕੁਲ ਬੇਵੱਸ ਸੀ। ਦੀਪ ਕੋਲੋਂ ਜਰਾ ਵੀ ਦੂਰੀ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਕੋਈ ਗਲਤੀ ਨਹੀਂ ਕਰਨਾ ਚਾਹੁੰਦੀ ਸੀ ਜਿਹਦੇ ਤੋਂ ਗੁੱਸੇ ਤੇ ਨਾਰਾਜ਼ ਹੋ ਜਾਵੇ, ਫਿਰ ਉਹਨੂੰ ਮਨਾਉਣਾ ਤਾਂ ਬਹੁਤ ਹੀ ਔਖਾ ਹੁੰਦਾ ਸੀ। ਦੀਪ ਦਾ ਪਿਆਰ ਮੇਰੇ ਲਈ ਬਹੁਤ ਜ਼ਿਆਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਦੀਪ ਦਾ ਪਿਆਰ ਮੈਨੂੰ ਨਰਕ ਵਿੱਚ ਸੁੱਟਣ ਵਾਲਾ। ਜੇ ਮੈਨੂੰ ਪਤਾ ਹੁੰਦਾ ਤਾਂ ਸ਼ਾਇਦ ਮੈਂ ਦੀਪ ਦੇ ਪਿਆਰ ਵਿੱਚ ਅੱਗੇ ਨਾ ਵੱਧਦੀ, ਪਰ ਦੀਪ ਉਹਨੂੰ ਦੇਖਦੇ ਹੀ ਤਾਂ ਮੈਨੂੰ ਪਿਆਰ ਹੋ ਗਿਆ ਸੀ। ਮੈਨੂੰ ਉਹਦੇ ਬਿਨਾਂ ਇੱਕ ਮਿੰਟ ਵੀ ਚੈਨ ਨਹੀਂ ਮਿਲਦਾ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਹਰ ਪਲ ਇਹੀ ਕਹਿੰਦਾ ਸੀ, ਤੇ ਮੈਂ ਰਸੋਈ ਵਿੱਚ ਕੰਮ ਕਰਦੀ ਰਹਿੰਦੀ ਤਾਂ ਮੇਰੇ ਪਿੱਛੇ ਆ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲੈਂਦਾ ਤੇ ਪਿਆਰ ਇਜ਼ਹਾਰ ਕਰਦਾ। ਕਦੀ-ਕਦੀ ਉਹਨੂੰ ਇਹ ਵੀ ਅਹਿਸਾਸ ਨਹੀਂ ਹੁੰਦਾ ਸੀ ਕਿ ਰਸੋਈ ਵਿੱਚ ਮੇਰੇ ਤੋਂ ਇਲਾਵਾ ਹੋਰ ਵੀ ਕੋਈ ਆ, ਕਿਉਂਕਿ ਐਡੇ ਵੱਡੇ ਘਰ ਵਿੱਚ ਮੈਂ ਵਿਆਹੀ ਸੀ। ਮੇਰੀ ਸੱਸ, ਨਨਾਣ, ਦਿਓਰ, ਜੇਠ, ਜਠਾਣੀ ਸਾਰੇ ਘਰ ਵਿੱਚ ਹੀ ਹੁੰਦੇ ਸੀ। ਜਦ ਮੈਂ ਦੀਪ ਨੂੰ ਅਹਿਸਾਸ ਦਿਵਾਉਂਦੀ ਸੀ ਕਿ ਮੇਰੇ ਇਲਾਵਾ ਰਸੋਈ ਵਿੱਚ ਹੋਰ ਵੀ ਕੋਈ ਆ ਸਕਦਾ, ਦੀਪ ਦਾ ਮੂੰਹ ਗੁੱਸੇ ਨਾਲ ਬਣ ਜਾਂਦਾ ਤੇ ਉਹਨੂੰ ਖਿਝ ਚੜ੍ਹਦੀ ਸੀ। ਇਸ ਗੱਲ ਦੀ ਸ਼ਰਮਿੰਦਗੀ ਨਹੀਂ ਹੁੰਦੀ ਸੀ ਕਿ ਸਾਰਿਆਂ ਦੇ ਸਾਹਮਣੇ ਮੈਂ ਉਹਦੀਆਂ ਬਾਹਾਂ ਵਿੱਚ ਆਂ, ਬਲਕਿ ਇਸ ਗੱਲ ਦਾ ਤਾਂ ਉਹ ਗੁੱਸਾ ਕਰਦਾ ਸੀ। ਉਹ ਮੈਨੂੰ ਕਈ ਵਾਰ ਵੀ ਕਹਿ ਚੁੱਕਿਆ ਸੀ ਕਿ ਜਦੋਂ ਮੈਂ ਆਫਿਸ ਤੋਂ ਆਵਾਂ, ਮੈਨੂੰ ਕਮਰੇ ਵਿੱਚ ਹੀ ਮਿਲਿਆ ਕਰ, ਕਿਉਂਕਿ ਤੇਰੀ ਇਹ ਕੁਝ ਘੰਟਿਆਂ ਦੀ ਦੂਰੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਸਭ ਤੋਂ ਪਹਿਲਾਂ ਮੈਂ ਤੈਨੂੰ ਆਪਣੀਆਂ ਬਾਹਾਂ ਵਿੱਚ ਮਹਿਸੂਸ ਕਰਨਾ ਚਾਹੁੰਦਾ। ਪਰ ਦੀਪ ਦੀ ਇਹ ਗੱਲ ਮੈਂ ਨਹੀਂ ਮੰਨ ਸਕਦੀ ਸੀ, ਕਿਉਂਕਿ ਸਾਰਾ ਘਰ ਭਰਿਆ ਸੀ, ਸਾਰੇ ਇਕੱਠੇ ਬੈਠੇ ਹੁੰਦੇ ਸੀ ਤੇ ਉਹਨਾਂ ਕੋਲੋਂ ਬੈਠਣਾ ਪੈਂਦਾ ਹੀ ਸੀ। ਮੈਂ ਕਮਰੇ ਵਿੱਚ ਇਕੱਲੀ ਜਾ ਕੇ ਨਹੀਂ ਬੈਠ ਸਕਦੀ ਸੀ, ਨਹੀਂ ਤਾਂ ਮੇਰੀ ਸੱਸ ਮੈਨੂੰ ਸੌ-ਸੌ ਗੱਲਾਂ ਸੁਣਾਉਂਦੀ ਸੀ। ਉਹਦੀ ਇਸ ਗੱਲ ਤੋਂ ਮੈਂ ਬੜੀ ਉਲਝਣ ਵਿੱਚ ਫਸੀ ਹੋਈ ਸੀ। ਮੈਨੂੰ ਪਤਾ ਸੀ ਕਿ ਮੈਂ ਇਹਦੇ ਤੋਂ ਅਲੱਗ ਹੋ ਗਈ ਤਾਂ ਸਾਰੇ ਇਹੀ ਸਮਝਣਗੇ ਕਿ ਸਭ ਕੁਝ ਇਸ ਕੁੜੀ ਨੇ ਹੀ ਕਰਵਾਇਆ, ਪਰ ਹਕੀਕਤ ਦੇ ਬਿਲਕੁਲ ਇਹ ਉਲਟ ਸੀ। ਮੈਂ ਸਾਰਿਆਂ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ, ਕਿਉਂਕਿ ਇੱਥੇ ਰਹਿਣ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਦੀਪ ਆਪਣੇ ਘਰਦਿਆਂ ਤੋਂ ਮੈਨੂੰ ਅਲੱਗ ਕਰਨਾ ਚਾਹੁੰਦਾ ਸੀ। ਮੈਂ ਬੜਾ ਰੋਈ। ਮੈਂ ਉਹਨੂੰ ਬਹੁਤ ਸਮਝਾਇਆ ਸੀ ਕਿ ਮੈਂ ਨਹੀਂ ਜਾਣਾ ਚਾਹੁੰਦੀ। ਮੇਰੇ ਮੰਮੀ ਪਾਪਾ ਇਹ ਕਹਿੰਦੇ ਸੀ ਕਿ ਤੂੰ ਆਪਣੇ ਸਹੁਰਿਆਂ ਦੇ ਨਾਲ ਹੀ ਰਹਿ, ਮੈਂ ਹਜੇ ਸਮਝਦਾਰ ਨਹੀਂ ਆ। ਮੇਰੇ ਘਰ ਵਾਲੇ ਨੇ ਮੇਰੀ ਇੱਕ ਗੱਲ ਨਾ ਸੁਣੀ। ਉਹਨੇ ਮੈਨੂੰ ਸਾਫ਼ ਹੀ ਕਹਿ ਦਿੱਤਾ ਕਿ ਤੇਰੇ ਤੇ ਮੇਰਾ ਹੱਕ ਆ, ਉਹ ਸਿਰਫ ਤੇ ਸਿਰਫ ਮੇਰੀ ਆ ਤੇ ਤੈਨੂੰ ਕਿਸੇ ਨਾਲ ਮੈਂ ਸਾਂਝੀ ਨਹੀਂ ਰੱਖ ਸਕਦਾ, ਇੱਥੋਂ ਤੱਕ ਕਿ ਆਪਣੀ ਮਾਂ ਦੇ ਨਾਲ ਵੀ ਨਹੀਂ। ਮੈਂ ਤੇਰੇ ਨਾਲ ਰੋਮਾਂਟਿਕ ਜ਼ਿੰਦਗੀ ਜਿਉਣਾ ਚਾਹੁੰਦਾ, ਜਿਹਦੇ ਵਿੱਚ ਕੋਈ ਹੋਰ ਨਾ ਹੋਵੇ। ਉਹਨੇ ਆਪਣੀ ਕਹੀ ਹੋਈ ਗੱਲ ਨੂੰ ਪੂਰਾ ਕੀਤਾ ਤੇ ਆਪਣੇ ਘਰੋਂ ਥੋੜ੍ਹਾ ਦੂਰ ਇੱਕ ਕਿਰਾਏ ਤੇ ਘਰ ਲੈ ਲਿਆ। ਦੋ ਕਮਰਿਆਂ ਦਾ ਬਹੁਤ ਸੋਹਣਾ ਘਰ ਸੀ। ਇੱਕ ਪਲ ਤਾਂ ਮੈਨੂੰ ਵੀ ਖੁਸ਼ੀ ਹੋਈ ਸੀ, ਪਰ ਦੂਸਰੇ ਪਾਸੇ ਮੈਂ ਛੇਤੀ ਉਦਾਸ ਵੀ ਹੋ ਗਈ ਸੀ। ਦੀਪ ਸਵੇਰ ਨੂੰ ਆਫਿਸ ਚਲਾ ਜਾਂਦਾ, ਰਾਤ ਨੂੰ ਘਰ ਆਉਂਦਾ। ਸਾਰਾ ਦਿਨ ਮੈਂ ਕੀ ਕਰਦੀ, ਸੋਚ-ਸੋਚ ਕੇ ਮੈਂ ਉਦਾਸ ਸੀ। ਮੈਂ ਉਹਨੂੰ ਕਿੰਨੀ ਵਾਰ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਚੰਗਾ ਨਹੀਂ ਕੀਤਾ, ਜਦ ਕਿ ਉਹਨੇ ਆਪਣੀ ਗੱਲ ਕਹਿ ਦਿੱਤੀ ਸੀ ਕਿ ਹੌਲੀ-ਹੌਲੀ ਦਿਨ ਲੰਘਦੇ ਗਏ। ਅਸੀਂ ਇੱਕ ਦੂਸਰੇ ਦੇ ਕੋਲ ਹੋਣ ਲੱਗੇ ਸੀ। ਸਾਨੂੰ ਰੋਕਣ ਵਾਲਾ ਕੋਈ ਨਹੀਂ ਸੀ। ਉਹ ਚਾਹੁੰਦਾ ਸੀ ਕਿ ਪਿਆਰ ਦਾ ਇਜ਼ਹਾਰ ਕਰਾਂ, ਮੇਰੇ ਨਾਲ ਰੋਮਾਂਸ ਕਰਨਾ ਚਾਹੁੰਦਾ ਸੀ। ਕਦੀ-ਕਦੀ ਮੈਨੂੰ ਉਹਦੇ ਰੋਮਾਂਸ ਤੇ ਖਿਝ ਵੀ ਚੜ੍ਹਦੀ ਸੀ। ਉਹ ਮੈਨੂੰ ਕਹਿੰਦਾ ਸੀ ਕਿ ਜਦੋਂ ਮੈਂ ਘਰ ਹੁੰਦਾ ਤੇ ਕੰਮ ਨਾ ਕਰਿਆ ਕਰ, ਮੇਰੇ ਘਰ ਨਾ ਹੋਣ ਤੇ ਸਾਰੇ ਕੰਮ ਕਰਿਆ ਕਰ। ਜਦੋਂ ਮੈਂ ਘਰ ਆਵਾਂ ਤਾਂ ਮੇਰੇ ਸਾਹਮਣੇ ਹੀ ਬੈਠਿਆ ਕਰ, ਮੇਰੇ ਨਾਲ ਪਿਆਰ ਦਾ ਇਜ਼ਹਾਰ ਕਰਿਆ ਕਰ। ਮੈਨੂੰ ਉਹਦੇ ਇੱਦਾਂ ਦੇ ਜਨੂੰਨੀ ਪਿਆਰ ਤੋਂ ਡਰ ਵੀ ਲੱਗਦਾ ਸੀ। ਮੈਂ ਉਹਦੇ ਨਾਲ ਕਈ ਮਹੀਨੇ ਬਿਤਾ ਚੁੱਕੀ ਸੀ। ਮੈਨੂੰ ਨਾਲ ਰਹਿਣ ਦੀ ਆਦਤ ਪੈ ਗਈ ਸੀ, ਪਰ ਉਹਨੂੰ ਕਿਸੇ ਹੋਰ ਨਾਲ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਸੀ। ਇਹ ਵਿਆਹ ਅਸੀਂ ਆਪਣੀ ਮਰਜ਼ੀ ਨਾਲ ਹੀ ਕਰਵਾਇਆ ਸੀ। ਮੈਂ ਤਾਂ ਉਹਨੂੰ ਪਹਿਲਾਂ ਜਾਣਦੀ ਤੱਕ ਨਹੀਂ ਸੀ। ਪਤਾ ਨਹੀਂ ਉਹਨੇ ਮੈਨੂੰ ਕਿੱਥੇ ਦੇਖਿਆ ਸੀ ਤੇ ਆਪਣੀ ਮਾਂ ਨੂੰ ਮੇਰੇ ਘਰ ਲਿਆਇਆ। ਮੇਰੇ ਮਾਂ-ਪਿਓ ਵੀ ਮੇਰੇ ਲਈ ਚੰਗਾ ਰਿਸ਼ਤਾ ਲੱਭਦੇ ਸੀ ਤੇ ਦੀਪ ਦਾ ਰਿਸ਼ਤਾ ਆਇਆ। ਮੇਰੇ ਮਾਂ-ਪਿਓ ਨੇ ਬਿਲਕੁਲ ਵੀ ਨਾਂਹ ਨਾ ਕੀਤੀ। ਦੀਪ ਦੇਖਣ ਨੂੰ ਬਹੁਤ ਸੋਹਣਾ ਸੀ। ਮੇਰੇ ਮੰਮੀ ਪਾਪਾ ਨੇ ਮਨ੍ਹਾ ਨਹੀਂ ਕੀਤਾ ਤੇ ਖੁਸ਼ੀ-ਖੁਸ਼ੀ ਮੈਨੂੰ ਵਿਦਾ ਕਰ ਦਿੱਤਾ। ਦੀਪ ਨੇ ਚਾਰ ਦਿਨਾਂ ਵਿੱਚ ਹੀ ਮੈਨੂੰ ਇਸ ਗੱਲ ਦਾ ਅਹਿਸਾਸ ਦਵਾ ਦਿੱਤਾ ਸੀ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਖੁਸ਼ਕਿਸਮਤ ਕੁੜੀ ਸਮਝਦੀ ਸੀ। ਅੱਜ ਤੱਕ ਸਾਡੇ ਪਰਿਵਾਰ ਵਿੱਚ ਕਿਸੇ ਕੁੜੀ ਨੂੰ ਇੱਦਾਂ ਦਾ ਬੰਦਾ ਨਸੀਬ ਨਹੀਂ ਹੋਇਆ ਸੀ ਜੋ ਘਰਵਾਲੀ ਨੂੰ ਇੰਨਾ ਪਿਆਰ ਕਰਦਾ ਹੋਵੇ, ਉਹਦੇ ਕਰਕੇ ਆਪਣੇ ਮਾਂ-ਪਿਓ ਛੱਡ ਦੇਵੇ। ਇਹ ਕੋਈ ਚੰਗੀ ਗੱਲ ਵੀ ਨਹੀਂ ਸੀ। ਮੇਰੇ ਲਈ ਤਾਂ ਬੜੀ ਮਾਣ ਵਾਲੀ ਗੱਲ ਸੀ। ਮੇਰੇ ਬਿਨਾਂ ਰਹਿਣ ਦਾ ਤਾਂ ਉਹ ਸੋਚ ਵੀ ਨਹੀਂ ਸਕਦਾ ਸੀ। ਆਪਣੇ ਘਰ ਵਾਲੇ ਦੀਆਂ ਗੱਲਾਂ ਮੇਰੀਆਂ ਕਜ਼ਨ ਦੱਸਦੀਆਂ ਹੁੰਦੀਆਂ ਸੀ ਕਿ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਕਿੰਨਾ ਇੰਨਾ ਪਿਆਰ ਨਹੀਂ ਕਰਦੇ, ਪਰ ਮੈਂ ਖੁਸ਼ ਹੋ ਕੇ ਦੱਸਦੀ ਸੀ ਕਿ ਮੇਰਾ ਘਰ ਵਾਲਾ ਬਹੁਤ ਪਿਆਰ ਕਰਦਾ। ਇੱਕ ਦਿਨ ਮੈਂ ਆਪਣੀ ਪਸੰਦ ਦੀ ਮੂਵੀ ਦੇਖਦੀ ਸੀ ਤੇ ਹੀਰੋ ਵੀ ਮੇਰਾ ਫੇਵਰੇਟ ਸੀ। ਮੈਂ ਬੜੀ ਦਿਲਚਸਪੀ ਨਾਲ ਦੇਖ ਰਹੀ ਸੀ। ਮੇਰੀਆਂ ਅੱਖਾਂ ਟੀਵੀ ਤੇ ਹੀ ਟਿਕੀਆਂ ਹੋਈਆਂ ਸੀ। ਮੈਂ ਸਾਰਾ ਧਿਆਨ ਆਪਣਾ ਟੀਵੀ ਵੱਲ ਕੀਤਾ ਹੋਇਆ ਸੀ ਕਿ ਮੈਨੂੰ ਆਪਣੇ ਆਲੇ ਦੁਆਲੇ ਦੀ ਵੀ ਕੋਈ ਹੋਸ਼ ਨਹੀਂ ਸੀ। ਮੈਂ ਸੀਨ ਦੇਖ ਕੇ ਹੱਸਣ ਲੱਗ ਪਈ ਸੀ। ਉਸ ਤੋਂ ਪਹਿਲਾਂ ਹੀ ਉਹਨੇ ਅਚਾਨਕ ਮੇਰੇ ਮੂੰਹ ਨੂੰ ਫੜਿਆ ਤੇ ਆਪਣੇ ਵੱਲ ਕਰ ਲਿਆ ਤੇ ਮੇਰੀਆਂ ਅੱਖਾਂ ਵਿੱਚ ਦੇਖਦੇ ਹੋਏ ਕਹਿਣ ਲੱਗਾ, ਕਿ ਆਪਣੀਆਂ ਨਜ਼ਰਾਂ ਨੀਵੀਆਂ ਕਰ ਜੋਤੀ। ਉਹਦੀ ਇਹ ਗੱਲ ਸੁਣ ਕੇ ਤਾਂ ਮੈਂ ਡਰ ਗਈ ਸੀ। ਮੈਂ ਡਰਦੀ ਹੋਈ ਨੇ ਦੀਪ ਵੱਲ ਦੇਖਿਆ ਤੇ ਇੱਕ ਵਾਰ ਫਿਰ ਗੁੱਸੇ ਨਾਲ ਕਹਿਣ ਲੱਗਾ ਕਿ ਤੂੰ ਟੀਵੀ ਨੂੰ ਇੰਨਾ ਕਿਉਂ ਦੇਖ ਰਹੀ ਆ? ਤੈਨੂੰ ਨਹੀਂ ਪਤਾ ਤੇਰੇ ਸਾਹਮਣੇ ਤੇਰਾ ਘਰ ਵਾਲਾ ਬੈਠਾ ਹੋਇਆ ਤੇ ਤੂੰ ਟੀਵੀ ਦੇ ਬੰਦਿਆਂ ਨੂੰ ਦੇਖਦੀ ਆ? ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਗੁੱਸੇ ਵਿੱਚ ਖੜਾ ਹੋਇਆ ਤੇ ਮੈਂ ਘਬਰਾ ਗਈ ਸੀ। ਮੈਂ ਕਿਹਾ ਕਿ ਦੀਪ, ਤੈਨੂੰ ਕੀ ਹੋ ਗਿਆ? ਤੂੰ ਮੈਨੂੰ ਕਿਸ ਚੀਜ਼ ਨਾਲ ਜੋੜਦਾ? ਤੂੰ ਮੇਰਾ ਘਰ ਵਾਲਾ, ਮੇਰਾ ਹਮਸਫਰ ਆ। ਭਲਾ ਤੁਹਾਡਾ ਉਹਨਾਂ ਨਾਲ ਕੀ ਜੋੜ ਮੇਲ ਆ? ਹੁਣੇ ਟੀਵੀ ਬੰਦ ਹੋ ਜਾਵੇਗਾ ਤੇ ਮੇਰੀ ਜ਼ਿੰਦਗੀ ਤੋਂ ਵੀ ਦੂਰ ਹੋ ਜਾਊਗਾ, ਪਰ ਤੁਸੀਂ ਤਾਂ ਹਰ ਵੇਲੇ ਮੇਰੇ ਸਾਹਮਣੇ ਰਹਿੰਦੇ ਹੋ, ਇੱਦਾਂ ਦੀਆਂ ਗੱਲਾਂ ਕਿਉਂ ਸੋਚ ਰਹੇ ਹੋ? ਉਹ ਫਟਾਫਟ ਕਹਿਣ ਲੱਗਿਆ ਕਿ ਜੋਤੀ, ਤੂੰ ਸਿਰਫ ਮੇਰੀ ਆ, ਤੇਰੀ ਸੋਚ ਤੇ ਵੀ ਮੇਰਾ ਹੱਕ ਆ। ਤੂੰ ਕੁਝ ਵੀ ਨਹੀਂ ਸੋਚੇਂਗੀ, ਨਾ ਹੀ ਇਹਨਾਂ ਸੋਹਣੀਆਂ ਅੱਖਾਂ ਨਾਲ ਕਿਸੇ ਹੋਰ ਨੂੰ ਦੇਖੇਂਗੀ। ਤੈਨੂੰ ਹਮੇਸ਼ਾ ਮੈਨੂੰ ਹੀ ਦੇਖਣਾ ਪਊਗਾ। ਮੈਂ ਫਟਾਫਟ ਕਿਹਾ ਕਿ ਬਿਲਕੁਲ, ਤੁਹਾਡੇ ਇਲਾਵਾ ਭਲਾ ਮੈਂ ਕਿਉਂ ਕਿਸੇ ਹੋਰ ਨੂੰ ਦੇਖੂੰਗੀ? ਤੁਸੀਂ ਹੀ ਮੇਰਾ ਸਭ ਕੁਝ ਹੋ, ਤੁਹਾਡੇ ਇਲਾਵਾ ਹੈ ਹੀ ਕੌਣ ਆ? ਉਹਦਾ ਗੁੱਸਾ ਦੂਰ ਕਰਨ ਲੱਗੀ ਸੀ ਤੇ ਹੌਲੀ-ਹੌਲੀ ਉਹ ਮੇਰੇ ਕੋਲ ਫਿਰ ਆਉਣ ਲੱਗ ਪਿਆ। ਮੈਂ ਕਿਹਾ ਕਿ ਤੁਸੀਂ ਨਾਰਾਜ਼ ਨਹੀਂ ਹੋਣਾ, ਕਿਉਂਕਿ ਮੈਨੂੰ ਇਸ ਦੁਨੀਆ ਵਿੱਚ ਸਭ ਤੋਂ ਮੁਸ਼ਕਲ ਕੰਮ ਆਪਣੇ ਘਰ ਮਨਾਉਣ ਦਾ ਲੱਗਦਾ ਸੀ। ਉਹ ਛੋਟੇ ਬੱਚੇ ਦੀ ਤਰ੍ਹਾਂ ਗੁੱਸੇ ਹੋ ਜਾਂਦਾ ਤੇ ਫਿਰ ਮੰਨਦਾ ਵੀ ਨਹੀਂ ਸੀ। ਮੇਰੇ ਘਰ ਵਾਲੇ ਦਾ ਪਿਆਰ ਕਰਨ ਦਾ ਮਾਮਲਾ ਇੰਨਾ ਸਖਤ ਸੀ ਕਿ ਜਦੋਂ ਮੇਰੇ ਕੋਲ ਆਉਂਦਾ ਤਾਂ ਕਹਿੰਦਾ ਕਿ ਤੂੰ ਮੈਨੂੰ ਕਿਸੇ ਵੀ ਚੀਜ਼ ਤੋਂ ਰੋਕਣਾ ਨਹੀਂ ਆ, ਬਲਕਿ ਮੇਰੇ ਨਾਲ ਰਲ ਕੇ ਸਭ ਕੁਝ ਕਰਿਆ ਕਰ। ਇਸ ਸਭ ਨਾਲ ਸਭ ਨਾਲ ਤਾਂ ਮਜ਼ਾ ਖਰਾਬ ਹੋ ਜਾਂਦਾ। ਤੂੰ ਮੇਰੀ ਘਰਵਾਲੀ ਆ, ਮੇਰੀ ਹਮਸਫਰ ਆ। ਜੇ ਤੂੰ ਮੇਰੇ ਨਾਲ ਸਭ ਕੁਝ ਰਲ ਕੇ ਨਹੀਂ ਕਰੇਂਗੀ ਤਾਂ ਭਲਾ ਹੋਰ ਕੌਣ ਕਰੇਗਾ? ਮੈਂ ਚੁੱਪ ਹੋ ਜਾਂਦੀ ਸੀ। ਮੈਨੂੰ ਹਰ ਵੇਲੇ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ। ਮੈਂ ਆਪਣੇ ਘਰ ਵਾਲੇ ਦੇ ਅੱਗੇ ਬੇਬਸ ਹੁੰਦੀ ਸੀ। ਮੈਨੂੰ ਜੇ ਉਹਦੀ ਕਿਸੇ ਚੀਜ਼ ਨੂੰ ਮੈਂ ਨਾ ਕਰ ਦਿੱਤਾ ਤਾਂ ਉਹ ਮੈਨੂੰ ਝਿੜਕ ਦਿੰਦਾ ਸੀ। ਮੈਂ ਚੁੱਪ ਹੋ ਜਾਂਦੀ। ਸ਼ਾਇਦ ਇਹੀ ਮੇਰੀ ਸਭ ਤੋਂ ਵੱਡੀ ਗਲਤੀ ਸੀ। ਸਮਾਂ ਲੰਘਦਾ ਜਾ ਰਿਹਾ ਸੀ। ਅਸੀਂ ਦੋਨੇ ਇਸ ਘਰ ਵਿੱਚ ਸੈੱਟ ਹੋ ਗਏ ਸੀ। ਮੇਰਾ ਦਿਲ ਹੌਲੀ-ਹੌਲੀ ਲੱਗਣ ਵੀ ਲੱਗ ਪਿਆ ਸੀ, ਬਲਕਿ ਮੈਨੂੰ ਵਧੀਆ ਵੀ ਮਹਿਸੂਸ ਹੁੰਦਾ ਸੀ। ਸਹੁਰੇ ਘਰ ਵਿੱਚ ਕਾਫੀ ਰੋਕ-ਟੋਕ ਸੀ। ਆਪਣੀ ਮਰਜ਼ੀ ਨਾਲ ਨਾ ਕੁਝ ਖਾ ਸਕਦੇ ਸੀ, ਨਾ ਹੀ ਪੀ ਸਕਦੇ ਸੀ, ਪਰ ਅਲੱਗ ਹੋ ਕੇ ਹਰ ਚੀਜ਼ ਤੋਂ ਸਕੂਨ ਸੀ। ਮੈਂ ਬਾਹਰ ਜਾ ਕੇ ਦੇਖਿਆ ਤਾਂ ਮੀਂਹ ਪੈਣ ਵਾਲਾ ਸੀ। ਬਹੁਤ ਬੱਦਲ ਹੋਏ ਪਏ ਸੀ, ਕਿਸੇ ਵੀ ਵੇਲੇ ਮੀਂਹ ਆ ਸਕਦਾ ਸੀ। ਮੇਰਾ ਦਿਲ ਅਚਾਨਕ ਮਚਲ ਉੱਠਿਆ। ਮੈਂ ਆਪਣੀ ਚੁੰਨੀ ਚੱਕੀ ਤੇ ਇੱਕ ਪਾਸੇ ਨੂੰ ਬੰਨ੍ਹ ਕੇ ਬਾਹਰ ਆ ਗਈ। ਮੈਨੂੰ ਉਸ ਵੇਲੇ ਮੀਂਹ ਦਾ ਇੰਤਜ਼ਾਰ ਸੀ। ਮੈਂ ਮੀਂਹ ਵਿੱਚ ਭਿੱਜਣਾ ਚਾਹੁੰਦੀ ਸੀ ਤੇ ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਬਸ ਆਪਣੇ ਘਰ ਵਾਲੇ ਤੋਂ ਹੀ ਸ਼ੁਰੂ ਹੁੰਦੀ ਤੇ ਉਹਦੇ ਤੇ ਹੀ ਖਤਮ ਹੁੰਦੀ। ਇਸ ਤੋਂ ਪਹਿਲਾਂ ਮੈਂ ਬੜੀ ਮਸਤੀ ਵਾਲੀ ਜ਼ਿੰਦਗੀ ਜਿਉਂਦੀ ਸੀ। ਸਹੇਲੀਆਂ ਨਾਲ ਸ਼ਾਪਿੰਗ ਜਾਣਾ, ਬਾਹਰ ਖਾਣਾ ਖਾਣਾ, ਫਿਲਮਾਂ ਦੇਖਣਾ, ਡਾਂਸ ਕਰਨਾ, ਸਭ ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਤਾਂ ਬਦਲ ਗਈ ਸੀ। ਸਭ ਕੁਝ ਬਦਲ ਗਿਆ ਸੀ। ਸਵੇਰੇ ਦੀਪ ਦੇ ਲਈ ਮੈਂ ਰੋਟੀ ਤਿਆਰ ਕਰਨੀ, ਉਹਦੇ ਕੱਪੜੇ ਪ੍ਰੈਸ ਕਰਨੇ, ਉਹਦੀ ਹਰ ਚੀਜ਼ ਦਾ ਧਿਆਨ ਰੱਖਣਾ, ਉਹਨੂੰ ਕੋਈ ਗੱਲ ਬੁਰੀ ਨਾ ਲੱਗ ਜਾਵੇ। ਮੈਂ ਇਸ ਸਭ ਵਿੱਚ ਹੀ ਆਪਣੀ ਪਹਿਲੀ ਜ਼ਿੰਦਗੀ ਭੁੱਲ ਗਈ ਸੀ, ਪਰ ਦਿਲ ਦੀ ਬੇਚੈਨੀ ਦਾ ਕਰਕੇ ਮੈਂ ਅੱਜ ਆਪਣੇ ਲਈ ਹੀ ਜੀਣਾ ਚਾਹੁੰਦੀ ਸੀ। ਸਵੇਰੇ ਮੇਰਾ ਦਿਲ ਕਾਫੀ ਬੇਚੈਨ ਹੋ ਰਿਹਾ ਸੀ। ਇੱਦਾਂ ਮਹਿਸੂਸ ਹੁੰਦਾ ਸੀ ਜਿੱਦਾਂ ਕੁਝ ਗਲਤ ਹੋਣ ਵਾਲਾ।
ਕਿ ਕੁਝ ਬਹੁਤ ਹੀ ਜ਼ਿਆਦਾ ਬੁਰਾ, ਪਰ ਮੈਨੂੰ ਕੁਝ ਪਤਾ ਨਹੀਂ ਸੀ। ਪਰ ਮੈਂ ਤਾਂ ਮੌਸਮ ਦੇ ਮਜ਼ੇ ਲੈਣਾ ਚਾਹੁੰਦੀ ਸੀ। ਮੈਂ ਬਾਹਰ ਬੈਠੀ ਮੀਂਹ ਦਾ ਇੰਤਜ਼ਾਰ ਕਰਨ ਲੱਗੀ ਸੀ। ਮੇਰੇ ਸੋਚਣ ਦੇ ਮੁਤਾਬਕ ਥੋੜ੍ਹੀ ਦੇਰ ਬਾਅਦ ਹੀ ਮੀਂਹ ਸ਼ੁਰੂ ਹੋ ਗਿਆ ਸੀ। ਬਹੁਤ ਤੇਜ਼ ਮੀਂਹ ਪੈਣ ਲੱਗ ਪਿਆ ਸੀ। ਮੈਂ ਆਪਣੇ ਦੋਵੇਂ ਹੱਥਾਂ ਹਵਾ ਵਿੱਚ ਫੈਲਾ ਕੇ ਗੋਲ-ਗੋਲ ਘੁਮਾ ਕੇ ਮਜ਼ੇ ਲੈਂਦੀ ਸੀ ਤੇ ਮੈਂ ਆਪਣੀ ਮਸਤੀ ਵਿੱਚ ਪੂਰੀ ਮਸਤ ਸੀ। ਸਾਡੇ ਵੀ ਮੇਨ ਗੇਟ ਦਾ ਦਰਵਾਜ਼ਾ ਖੁੱਲ੍ਹਿਆ ਤੇ ਦੀਪ ਆਪਣੇ ਵਾਲਾਂ ਨੂੰ ਝਾੜਦਾ ਹੋਇਆ ਕਮਰੇ ਵਿੱਚ ਆਇਆ। ਮੈਨੂੰ ਕੋਈ ਹੋਸ਼ ਨਹੀਂ ਸੀ ਕਿ ਘਰ ਕੌਣ ਆਇਆ ਕੌਣ ਨਹੀਂ, ਪਰ ਉਹਨੇ ਮੇਰੀ ਹਾਲਤ ਸੁਧਾਰ ਦਿੱਤੀ ਸੀ। ਗੁੱਸੇ ਨਾਲ ਅੱਖਾਂ ਲਾਲ ਹੋ ਗਈਆਂ। ਉਹ ਮੈਨੂੰ ਕਹਿਣ ਲੱਗਿਆ ਕਿ ਇਹ ਕੀ ਤਮਾਸ਼ਾ ਕੀਤਾ ਜੋਤੀ, ਤੈਨੂੰ ਸਮਝ ਨਹੀਂ ਆਉਂਦੀ ਕਿ ਤੂੰ ਕੀ ਕਰਦੀ ਆ? ਉਹਨੇ ਮੇਰੀ ਬਾਂਹ ਨੂੰ ਫੜਿਆ ਤੇ ਕਮਰੇ ਵਿੱਚ ਲੈ ਗਿਆ। ਮੈਂ ਡਰ ਗਈ ਸੀ। ਦੁਨੀਆ ਵਿੱਚ ਹੋਰ ਮੈਂ ਕਿਸੇ ਤੋਂ ਨਹੀਂ ਡਰਦੀ ਸੀ, ਪਰ ਵਿਆਹ ਤੋਂ ਬਾਅਦ ਮੇਰੇ ਦਿਲ ਵਿੱਚ ਇਸ ਬੰਦੇ ਦਾ ਤਾਂ ਡਰ ਬੈਠ ਹੀ ਗਿਆ ਸੀ। ਉਹ ਬੰਦਾ ਸਿਰਫ ਦੀਪ ਸੀ। ਇਸ ਦੇ ਇਲਾਵਾ ਅੱਜ ਤੱਕ ਮੈਂ ਨਹੀਂ ਡਰੀ ਸੀ ਤੇ ਨਾ ਹੀ ਸਹਿਮੀ ਸੀ। ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸੀ। ਮੇਰੇ ਨਾਲ ਕਦੀ ਵੀ ਗੁੱਸੇ ਨਾਲ ਗੱਲ ਨਹੀਂ ਕਰਦੇ ਸੀ, ਨਾ ਹੀ ਮੈਨੂੰ ਝਿੜਕਦੇ ਸੀ ਤੇ ਕਹਿੰਦੇ ਸੀ ਕਿ ਮੇਰੀ ਧੀ ਨੂੰ ਕੋਈ ਕੁਝ ਨਹੀਂ ਕਹੂਗਾ। ਇੱਦਾਂ ਹੀ ਮੇਰਾ ਘਰ ਵਾਲਾ ਮੇਰੇ ਤੇ ਬੜਾ ਗੁੱਸਾ ਕਰਦਾ ਸੀ। ਕਮਰੇ ਵਿੱਚ ਆਉਂਦੇ ਹੀ ਉਹਨੇ ਮੇਰੇ ਸਿਰ ਤੇ ਤੌਲੀਆ ਰੱਖਿਆ ਤੇ ਗੁੱਸੇ ਨਾਲ ਵਾਲਾਂ ਨੂੰ ਸੁਕਾਉਂਦਾ ਹੋਇਆ ਕਹਿਣ ਲੱਗਾ ਕਿ ਕਿੰਨੀ ਵਾਰ ਕਿਹਾ ਕਿ ਠੰਡੀਆਂ ਚੀਜ਼ਾਂ ਤੋਂ ਬਚ ਕੇ ਰਿਹਾ ਕਰ, ਜੇ ਬਿਮਾਰ ਹੋ ਜਾਵੇਂਗੀ। ਹਜੇ ਦੋ ਪਹਿ ਦੋ ਦਿਨ ਪਹਿਲਾਂ ਹੀ ਤਾਂ ਤੂੰ ਆਈਸਕ੍ਰੀਮ ਖਾਧੀ ਸੀ ਤੇ ਤੈਨੂੰ ਛਿੱਕਾਂ ਆ ਰਹੀਆਂ ਸੀ, ਹੁਣ ਮੀਂਹ ਵਿੱਚ ਭਿੱਜ ਰਹੀ ਆਂ, ਤੈਨੂੰ ਆਪਣੀ ਸਿਹਤ ਦਾ ਖਿਆਲ ਨਹੀਂ ਆ? ਉਹ ਮੇਰੇ ਵਾਲਾਂ ਨੂੰ ਸੁਕਾਉਂਦਾ ਹੋਇਆ ਮੈਨੂੰ ਝਿੜਕ ਵੀ ਰਿਹਾ ਸੀ। ਇੱਕ ਵੇਲੇ ਮੈਨੂੰ ਯਾਦ ਆਇਆ ਕਿ ਉਹ ਮੇਰਾ ਕਿੰਨਾ ਖਿਆਲ ਰੱਖਦਾ, ਮੈਨੂੰ ਕਿੰਨਾ ਪਿਆਰ ਕਰਦਾ। ਉਸੇ ਵੇਲੇ ਮੈਨੂੰ ਗੁੱਸਾ ਵੀ ਆਇਆ ਕਿ ਮੈਂ ਕਿੰਨੀ ਖੁਸ਼ ਸੀ, ਉਹਨੇ ਆਉਂਦੇ ਹੀ ਮੇਰਾ ਸਾਰਾ ਮਜ਼ਾ ਖਰਾਬ ਕਰ ਦਿੱਤਾ। ਮੈਂ ਚੁੱਪਚਾਪ ਉਹਦੇ ਸਾਹਮਣੇ ਖੜ੍ਹੀ ਆਪਣੇ ਵਾਲਾਂ ਨੂੰ ਸੁਕਾਉਂਦੀ ਰਹੀ। ਫਿਰ ਉਹਨੇ ਝਿੜਕ ਕੇ ਮੈਨੂੰ ਬਾਥਰੂਮ ਵਿੱਚ ਭੇਜ ਦਿੱਤਾ। ਮੈਂ ਆਪਣੇ ਕੱਪੜੇ ਬਦਲਣ ਲਈ ਚਲੀ ਗਈ ਸੀ। ਮੈਨੂੰ ਰੋਣਾ ਆਉਂਦਾ ਸੀ। ਮੇਰੀ ਆਪਣੀ ਕੋਈ ਵੀ ਜ਼ਿੰਦਗੀ ਨਹੀਂ ਰਹਿ ਗਈ ਸੀ। ਕੀ ਮੈਂ ਆਪਣੀ ਮਰਜ਼ੀ ਨਾਲ ਜੀ ਵੀ ਨਹੀਂ ਸਕਦੀ ਸੀ? ਇਹ ਸੋਚ ਕੇ ਮੈਨੂੰ ਬਹੁਤ ਜ਼ਿਆਦਾ ਰੋਣਾ ਆਉਂਦਾ ਸੀ। ਪਰ ਇਨਸਾਨ ਕਦੀ ਇੰਨਾ ਪਿਆਰ ਬਰਦਾਸ਼ਤ ਵੀ ਨਹੀਂ ਕਰ ਸਕਦਾ। ਮੇਰਾ ਹਾਲ ਵੀ ਇੱਦਾਂ ਦਾ ਹੀ ਸੀ। ਮੇਰਾ ਘਰ ਮੈਨੂੰ ਪਿਆਰ ਕਰਦਾ ਸੀ ਤੇ ਕਦੀ ਤਕਲੀਫ ਤਾਂ ਨਾ ਦਿੰਦਾ, ਬਲਕਿ ਵੇਲੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਮੈਨੂੰ ਤਾਂ ਬੜੀ ਤਕਲੀਫ ਹੁੰਦੀ ਸੀ। ਅੱਜ ਮੈਂ ਆਪਣੇ ਲਈ ਜੀਣਾ ਚਾਹੁੰਦੀ ਸੀ, ਪਰ ਉਹਨੇ ਮੈਨੂੰ ਇਹ ਵੀ ਨਹੀਂ ਕਰਨ ਦਿੱਤਾ ਸੀ। ਮੇਰੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ ਸੀ। ਮੇਰੇ ਲਈ ਸਿਰਫ ਉਹਦੀ ਖੁਸ਼ੀ ਹੀ ਮਾਇਨੇ ਰੱਖਦੀ ਸੀ। ਮੇਰੀ ਆਪਣੀ ਖੁਸ਼ੀ ਉਹਦੇ ਲਈ ਕੋਈ ਮਾਇਨੇ ਨਹੀਂ ਰੱਖਦੀ ਸੀ। ਉਹੀ ਕਹਿੰਦਾ ਸੀ ਕਿ ਘਰ ਵਾਲੀ ਦੀਆਂ ਖੁਸ਼ੀਆਂ ਸਿਰਫ ਘਰ ਵਾਲਾ ਹੀ ਹੁੰਦਾ, ਹੋਰ ਕੁਝ ਵੀ ਨਹੀਂ। ਘਰ ਵਾਲਾ ਬਣਨ ਤੋਂ ਪਹਿਲਾਂ ਇਹ ਸਭ ਕੁਝ ਸੋਚਣਾ ਪੈਂਦਾ, ਪਰ ਮੇਰਾ ਘਰ ਵਾਲਾ ਇਸ ਗੱਲ ਨੂੰ ਸਮਝਦਾ ਹੀ ਨਹੀਂ ਸੀ। ਸਮਾਂ ਲੰਘ ਰਿਹਾ ਸੀ, ਸਾਡੇ ਵਿੱਚ ਹੋਰ ਜ਼ਿਆਦਾ ਨਜ਼ਦੀਕੀਆਂ ਵੱਧ ਰਹੀਆਂ ਸੀ। ਮੇਰੇ ਵਿਆਹ ਨੂੰ ਅੱਠ ਮਹੀਨੇ ਹੋ ਗਏ ਸੀ, ਪਰ ਮੈਂ ਸਿਰਫ ਕੁਝ ਹੀ ਵਾਰ ਆਪਣੇ ਪੇਕੇ ਘਰ ਗਈ ਸੀ। ਇਹ ਮੇਰੇ ਲਈ ਦੁੱਖ ਦੀ ਗੱਲ ਸੀ। ਮੇਰੀ ਮਾਂ ਬਿਮਾਰ ਰਹਿੰਦੀ ਸੀ। ਉਹ ਕਹਿੰਦੀ ਸੀ ਕਿ ਮੇਰੇ ਕੋਲ ਆਉਂਦੀ ਜਾਂਦੀ ਰਿਹਾ ਕਰ, ਪਰ ਮੈਨੂੰ ਆਪਣੇ ਘਰ ਵਾਲੇ ਤੋਂ ਵਿਹਲ ਹੀ ਨਹੀਂ ਮਿਲਦੀ ਸੀ। ਦੀਪ ਮੈਨੂੰ ਆਪਣੇ ਆਪ ਤੋਂ ਦੂਰ ਹੀ ਨਹੀਂ ਹੋਣ ਦਿੰਦਾ ਸੀ।
ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਸੀ ਕਿ ਭੱਜ ਕੇ ਦੋ ਘੜੀਆਂ ਆਪਣੀ ਮਾਂ ਦਾ ਪਤਾ ਲੈ ਆਵਾਂ। ਮੈਂ ਕਦੀ ਉਹਨੂੰ ਕਹਿੰਦੀ ਸੀ ਤਾਂ ਉਹ ਮੈਨੂੰ ਟਾਲ ਕੇ ਕਹਿ ਦਿੰਦਾ ਕਿ ਜੋਤੀ, ਅੱਜ ਮੇਰੇ ਨਾਲ ਰਹਿ ਲੈ, ਮੈਂ ਕਿਹੜਾ ਰੋਜ਼-ਰੋਜ਼ ਛੁੱਟੀ ਕਰਦਾ। ਇਹ ਸੁਣ ਕੇ ਤਾਂ ਮੈਂ ਚੁੱਪ ਹੋ ਜਾਂਦੀ ਸੀ। ਹਰ ਕੁੜੀ ਦੀ ਤਰ੍ਹਾਂ ਵਿਆਹ ਤੋਂ ਬਾਅਦ ਮੈਂ ਬੇਬੱਸ ਸੀ। ਆਪਣੇ ਹੀ ਘਰ ਵਿੱਚ ਇੱਕ ਅਜਨਬੀ ਇਨਸਾਨ ਦੇ ਕੋਲੋਂ ਇਜਾਜ਼ਤ ਲੈ ਕੇ ਆਉਂਦੀ ਜਾਂਦੀ ਹੈ। ਜੇ ਕੋਈ ਔਰਤ ਇਸ ਪਲ ਨੂੰ ਮਹਿਸੂਸ ਕਰੇ ਤਾਂ ਉਹਦੀ ਤਕਲੀਫ ਮਰਨ ਵਾਲੀ ਹੋ ਜਾਂਦੀ ਹੈ। ਉਸ ਦਿਨ ਤੋਂ ਦੋ ਦਿਨ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਪਿਆਰ ਨਾਲ ਕਿਹਾ ਕਿ ਦੀਪ, ਬੜੇ ਦਿਨ ਹੋ ਗਿਆ ਮੈਨੂੰ ਮੰਮੀ ਦੀ ਯਾਦ ਆਉਂਦੀ ਆ। ਮੇਰੀ ਉਹਦੇ ਨਾਲ ਗੱਲ ਹੋਈ ਸੀ ਤਾਂ ਉਹ ਰੋਂਦੀ ਸੀ ਕਿ ਇੱਕ ਵਾਰ ਆ ਕੇ ਮੈਨੂੰ ਮਿਲ ਜਾ, ਮੈਨੂੰ ਤੇਰੀ ਯਾਦ ਬਹੁਤ ਆ ਰਹੀ ਹੈ। ਮੈਂ ਉਹਦੇ ਨਾਲ ਵਾਅਦਾ ਕਰ ਲਿਆ ਸੀ, ਥੋੜ੍ਹੀ ਦੇਰ ਦੇ ਲਈ ਹੀ ਸਹੀ, ਪਰ ਤੁਸੀਂ ਮੈਨੂੰ ਹੀ ਲੈ ਜਾਓ, ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਉਹ ਮੈਨੂੰ ਦੇਖ ਰਿਹਾ ਸੀ ਤੇ ਅਚਾਨਕ ਉਸਦਾ ਤਾਂ ਮੂੰਹ ਹੀ ਖਰਾਬ ਹੋ ਗਿਆ। ਕਹਿਣ ਲੱਗਾ ਕਿ ਜੋਤੀ, ਤੇਰੇ ਕੋਲੋਂ ਇਸ ਗੱਲ ਦੇ ਇਲਾਵਾ ਹੋਰ ਕੋਈ ਗੱਲ ਹੀ ਨਹੀਂ। ਬੰਦਾ ਆਪਣੇ ਘਰ ਵਾਲੇ ਦੇ ਨਾਲ ਬੈਠਾ ਥੋੜ੍ਹਾ ਰੋਮਾਂਟਿਕ ਗੱਲਾਂ ਕਰਦਾ, ਪਰ ਤੂੰ ਮਾਂ ਦੇ ਘਰ ਜਾਣਾ, ਫਿਰ ਸਹੁਰਿਆਂ ਦੇ ਘਰ ਜਾਣਾ, ਇਸ ਦੇ ਇਲਾਵਾ ਤੈਨੂੰ ਹੋਰ ਕੋਈ ਕੰਮ ਨਹੀਂ? ਸਾਰਾ ਦਿਨ ਹੁੰਦਾ ਤੇਰੇ ਕੋਲ, ਕਰ ਲਿਆ ਕਰ ਇਹਨਾਂ ਨਾਲ ਫੋਨ ਤੇ ਗੱਲਾਂ। ਇੰਨਾ ਕਹਿ ਕੇ ਉੱਠਿਆ ਤੇ ਘਰੋਂ ਬਾਹਰ ਚਲਾ ਗਿਆ। ਮੈਂ ਉਹਨੂੰ ਰੋਕਿਆ ਨਹੀਂ। ਭਲਾ ਇਹ ਕੀ ਗੱਲ ਹੋਈ? ਮੈਂ ਉਹਨੂੰ ਕਦੋਂ ਕਿਹਾ ਸੀ ਕਿ ਮੈਨੂੰ ਘੁਮਾਉਣ ਲਈ ਲੈ ਜਾ? ਚਾਰ ਮਹੀਨੇ ਹੋ ਗਏ ਸੀ ਮੈਂ ਆਪਣੀ ਮਾਂ ਦੀ ਸ਼ਕਲ ਤੱਕ ਨਹੀਂ ਦੇਖੀ ਸੀ। ਅਜੇ ਮੈਂ ਉਹਨੂੰ ਮਿਲਣਾ ਹੀ ਸੀ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦਾ। ਮੈਂ ਲੰਮੇ ਪਈ ਹੋਈ ਸੀ ਤੇ ਉੱਠ ਕੇ ਬੈਠ ਗਈ। ਹੌਲੀ-ਹੌਲੀ ਮੈਂ ਉਦਾਸ ਹੋ ਗਈ। ਅਚਾਨਕ ਮੈਂ ਰੋ ਪਈ। ਪਰ ਇੱਕ ਔਰਤ ਦੀ ਇੱਜ਼ਤ ਹੁੰਦੀ ਆ, ਉਹਦੀਆਂ ਵੀ ਕੁਝ ਖੁਆਇਸ਼ਾਂ ਹੁੰਦੀਆਂ। ਮੈਂ ਆਪਣੇ ਘਰ ਵਾਲੇ ਦੀ ਹਰ ਗੱਲ ਮੰਨਦੀ ਸੀ। ਉਹਦੇ ਲਈ ਵੀ ਜ਼ਰੂਰੀ ਸੀ ਕਿ ਉਹ ਮੇਰੀ ਵੀ ਗੱਲ ਮੰਨਦਾ, ਪਰ ਉਹਨੂੰ ਆਪਣੀ ਖੁਸ਼ੀ ਪਿਆਰੀ ਸੀ। ਪਰ ਮੈਂ ਰੋਂਦੀ ਰੋਂਦੀ ਕਦੋਂ ਸੌਂ ਗਈ ਮੈਨੂੰ ਪਤਾ ਹੀ ਨਹੀਂ ਲੱਗਿਆ। ਅੱਧੀ ਰਾਤ ਨੂੰ ਮੈਨੂੰ ਲੱਗਿਆ ਜਿਵੇਂ ਮੇਰੇ ਕੋਈ ਲੱਕ ਤੇ ਹੱਥ ਫੇਰ ਰਿਹਾ। ਜਦੋਂ ਮੈਂ ਅਚਾਨਕ ਉੱਠੀ ਤਾਂ ਉਹ ਮੈਨੂੰ ਹੀ ਦੇਖ ਰਿਹਾ ਸੀ। ਮੈਂ ਗੁੱਸੇ ਨਾਲ ਮੂੰਹ ਫੇਰ ਲਿਆ ਸੀ। ਅਚਾਨਕ ਉਹਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ, ਮੈਨੂੰ ਤੇਰੇ ਨਾਲ ਏਦਾਂ ਗੱਲ ਨਹੀਂ ਕਰਨੀ ਚਾਹੀਦੀ ਸੀ। ਤੇਰਾ ਮਾਂ ਨੂੰ ਮਿਲਣ ਨੂੰ ਦਿਲ ਕਰਦਾ, ਸਵੇਰ ਨੂੰ ਉਹਨਾਂ ਦੇ ਘਰ ਜਾਵਾਂਗੇ। ਆਫਿਸ ਜਾਂਦੇ ਵੇਲੇ ਤੈਨੂੰ ਮੈਂ ਛੱਡ ਦੇਵਾਂਗਾ ਤੇ ਰਾਤ ਨੂੰ ਲੈਣ ਆ ਜਾਊਂਗਾ। ਸਾਰਾ ਦਿਨ ਆਪਣੀ ਮਾਂ ਦੇ ਕੋਲ ਰਹਿ ਲਈਂ। ਹੁਣ ਖੁਸ਼ ਆਂ? ਮੈਂ ਚੁੱਪ ਕਰਕੇ ਉਹਦੇ ਸੀਨੇ ਤੇ ਸਿਰ ਰੱਖਿਆ ਤੇ ਅੱਖਾਂ ਬੰਦ ਕਰ ਲਈਆਂ। ਪਰ ਅੱਜ ਮੇਰਾ ਉਹਦੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਸੀ। ਉਹਨੇ ਜੋ ਕੀ ਕੀਤਾ ਸੀ ਉਸ ਤੋਂ ਬਾਅਦ ਮੇਰਾ ਤਾਂ ਦਿਲ ਉਦਾਸ ਹੀ ਹੋ ਗਿਆ ਸੀ। ਅਸੀਂ ਦੋਵੇਂ ਸੌਂ ਗਏ ਸੀ। ਇਸ ਗੱਲ ਤੋਂ ਅਸੀਂ ਦੋਵੇਂ ਅਣਜਾਣ ਸੀ। ਜੇ ਸਾਨੂੰ ਜ਼ਰਾ ਵੀ ਪਤਾ ਹੁੰਦਾ ਤਾਂ ਅਸੀਂ ਦੋਵੇਂ ਕਦੇ ਵੀ ਨਾ ਲੜਦੇ, ਨਾ ਹੀ ਇੱਕ ਪਲ ਦੇ ਲਈ ਅਲੱਗ ਹੁੰਦੇ। ਰਾਤ ਦੇ ਤਿੰਨ ਵਜੇ ਅਚਾਨਕ ਰਸੋਈ ਵਿੱਚ ਭਾਂਡੇ ਡਿੱਗਣ ਦੀ ਆਵਾਜ਼ ਆਈ। ਮੇਰੀ ਅੱਖ ਖੁੱਲ੍ਹ ਗਈ ਸੀ। ਮੈਨੂੰ ਆਪਣੇ ਆਲੇ-ਦੁਆਲੇ ਖਤਰੇ ਦਾ ਅਹਿਸਾਸ ਹੋਣ ਲੱਗਾ। ਮੈਂ ਚਾਰੇ ਪਾਸੇ ਦੇਖਿਆ ਪਰ ਕੁਝ ਵੀ ਨਹੀਂ ਸੀ। ਅਲਮਾਰੀ ਦਾ ਦਰਵਾਜ਼ਾ ਖੁੱਲ੍ਹਿਆ ਸੀ ਤੇ ਦੀਪ ਦਾ ਫੋਨ ਸਿਰਹਾਣੇ ਤੇ ਨਹੀਂ ਸੀ। ਮੈਂ ਉਸੇ ਵੇਲੇ ਉਹਨੂੰ ਜਗਾਇਆ। ਜਾਗਣ ਦੇ ਕਾਰਨ ਉਹਨੂੰ ਹੋਸ਼ ਵਿੱਚ ਆਉਣ ਲਈ ਥੋੜ੍ਹੀ ਦੇਰ ਲੱਗ ਗਈ। ਜਦ ਕਿ ਮੈਂ ਡਰਦੇ-ਡਰਦੇ ਕਿਹਾ ਕਿ ਦੀਪ, ਘਰੇ ਕੋਈ ਆ, ਤੁਸੀਂ ਦੇਖੋ ਰਸੋਈ ਵਿੱਚ ਭਾਂਡੇ ਡਿੱਗਣ ਦੀ ਆਵਾਜ਼ ਆਉਂਦੀ ਆ, ਅਲਮਾਰੀ ਦਰਵਾਜ਼ਾ ਵੀ ਖੁੱਲ੍ਹਿਆ ਹੋਇਆ ਵਾ ਤੇ ਨਾਲ ਹੀ ਤੁਹਾਡੇ ਸਿਰਹਾਣੇ ਤੁਹਾਡਾ ਪਰਸ ਵੀ ਨਹੀਂ ਆ, ਤੁਹਾਡੇ ਫੋਨ, ਕੱਪੜੇ ਵੀ ਖਿਲਰੇ ਹੋਏ ਆ, ਪੱਕਾ ਕੋਈ ਘਰ ਵਿੱਚ ਆਇਆ। ਮੇਰੀ ਆਵਾਜ਼ ਵਿੱਚ ਡਰ ਸੀ। ਦੀਪ ਨੇ ਕਮਰੇ ਵੱਲ ਦੇਖਿਆ ਤੇ ਸਿਰ ਹਿਲਾ ਕੇ ਬੈੱਡ ਤੋਂ ਹੇਠਾਂ ਉਤਰਨ ਲੱਗਾ ਤੇ ਫਿਕਰ ਨਾਲ ਮੇਰਾ ਹੱਥ ਫੜ ਲਿਆ। ਮੈਂ ਕਿਹਾ ਕਿ ਤੁਸੀਂ ਨਾ ਜਾਓ, ਮੈਨੂੰ ਲੱਗਦਾ ਕੋਈ ਚੋਰ ਡਾਕੂ ਆ, ਉਹ ਤੁਹਾਨੂੰ ਨੁਕਸਾਨ ਪਹੁੰਚਾ ਦੇਣਗੇ, ਮੈਂ ਤੁਹਾਨੂੰ ਇਕੱਲੇ ਨੂੰ ਜਾਣ ਨਹੀਂ ਦੇਵਾਂਗੀ। ਦੀਪ ਨੇ ਕਿਹਾ ਕਿ ਡਰ ਨਾ, ਕੁਝ ਨਹੀਂ ਹੁੰਦਾ। ਸਭ ਤੋਂ ਪਹਿਲਾਂ ਆਪਣਾ ਫੋਨ ਤੇ ਸ਼ਾਇਦ ਮੇਰਾ ਫੋਨ ਉਹਨਾਂ ਨੇ ਚੁੱਕ ਲਿਆ ਵਾ, ਮੈਨੂੰ ਧਿਆਨ ਨਹੀਂ ਆ ਨਹੀਂ ਆਇਆ ਕਿ ਤੁਹਾਡਾ ਫੋਨ ਸਿਰਹਾਣੇ ਦੇ ਥੱਲੇ ਰੱਖ ਲਿਆ ਸੀ। ਮੈਂ ਫਟਾਫਟ ਸਿਰਹਾਣਾ ਚੁੱਕਿਆ ਤੇ ਮੇਰਾ ਤਾਂ ਫੋਨ ਉੱਥੇ ਹੀ ਸੀ। ਇੰਨੀ ਦੇਰ ਹੋ ਗਈ, ਬਾਹਰੋਂ ਕਿਸੇ ਦੇ ਆਵਾਜ਼ ਆਉਣ ਲੱਗੀ। ਮੇਰਾ ਤਾਂ ਦਿਲ ਡਰ ਗਿਆ ਸੀ। ਦੀਪ ਨੇ ਫਟਾਫਟ ਮੇਰੇ ਹੱਥੋਂ ਫੋਨ ਲਿਆ ਤੇ ਪੁਲਿਸ ਨੂੰ ਫੋਨ ਲਾ ਦਿੱਤਾ। ਜਲਦੀ ਹੀ ਪੁਲਿਸ ਨੂੰ ਫੋਨ ਲਾ ਦਿੱਤਾ ਤੇ ਪੁਲਿਸ ਨੂੰ ਕੁਝ ਦੱਸਣ ਲੱਗਾ ਤੇ ਦੀਪ ਬਾਹਰ ਨੂੰ ਚਲਾ ਗਿਆ, ਪਰ ਕਮਰੇ ਦਾ ਦਰਵਾਜ਼ਾ ਬੰਦ ਨਾ ਕਰਕੇ ਗਿਆ। ਉਹ ਸਾਡੇ ਕਮਰੇ ਵਿੱਚ ਆ ਗਏ ਸੀ। ਉਹ ਚਾਰ ਜਣੇ ਸੀ, ਮੂੰਹ ਢਕੇ ਹੋਏ ਸੀ, ਹੱਥ ਵਿੱਚ ਹਥਿਆਰ ਸੀ ਤੇ ਦੀਪ ਉਹਨਾਂ ਨਾਲ ਲੜਨਾ ਚਾਹੁੰਦਾ ਸੀ, ਪਰ ਉਹ ਜ਼ਿਆਦਾ ਜਾਣੇ ਸੀ। ਉਹਨਾਂ ਨੇ ਮੈਨੂੰ ਫੜ ਲਿਆ ਤੇ ਕਮਰੇ ਵਿੱਚ ਬੰਦ ਕਰ ਦਿੱਤਾ, ਜਦ ਕਿ ਮੇਰਾ ਘਰ ਵਾਲਾ ਤਾਂ ਬਾਹਰ ਸੀ। ਮੈਂ ਸੋਚਿਆ ਸ਼ਾਇਦ ਉਹ ਮੈਨੂੰ ਕਿਸੇ ਸਮਾਨ ਬਾਰੇ ਪੁੱਛਣਗੇ, ਪਰ ਉਹਨਾਂ ਦੇ ਤਾਂ ਇਰਾਦੇ ਹੀ ਗਲਤ ਸੀ। ਮੈਂ ਬਹੁਤ ਸੋਹਣੀ ਸੀ। ਉਸ ਵੇਲੇ ਮੈਂ ਕੱਪੜੇ ਵੀ ਇੱਦਾਂ ਦੇ ਪਾਏ ਹੋਏ ਸੀ ਕਿ ਕੋਈ ਵੀ ਦੇਖ ਕੇ ਮੈਨੂੰ ਆਪਣੇ ਆਪ ਨੂੰ ਰੋਕ ਨਹੀਂ ਸਕਦਾ ਸੀ। ਉਹਨਾਂ ਵਿੱਚ ਇੱਕ ਬੰਦਾ ਮੇਰੇ ਕੋਲ ਆਇਆ ਤੇ ਮੈਨੂੰ ਆਪਣੇ ਕੋਲ ਕਰ ਲਿਆ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਹੀ ਦੂਸਰੇ ਬੰਦੇ ਨੇ ਵੀ ਉਹੀ ਕੀਤਾ। ਮੈਂ ਤਾਂ ਰੋਣ ਲੱਗ ਗਈ ਸੀ। ਮੈਂ ਰੱਬ ਅੱਗੇ ਅਰਦਾਸ ਕਰਦੀ ਸੀ ਕਿ ਰੱਬਾ, ਮੇਰੀ ਇੱਜ਼ਤ ਬਰਬਾਦ ਨਾ ਹੋ ਜਾਵੇ। ਰੱਬ ਨੇ ਮੇਰੀ ਸੁਣ ਲਈ ਸੀ, ਕਿਉਂਕਿ ਉਸ ਬੰਦੇ ਨੇ ਮੈਨੂੰ ਬੈੱਡ ਤੇ ਸੁੱਟ ਕੇ ਗਲਤ ਕੰਮ ਕਰਨਾ ਚਾਹਾ, ਪਰ ਉਸੇ ਵੇਲੇ ਪੁਲਿਸ ਦੀ ਗੱਡੀ ਦਾ ਹਾਰਨ ਵੱਜਣ ਲੱਗ ਪਿਆ ਸੀ। ਪੁਲਿਸ ਮੌਕੇ ਤੇ ਹੀ ਆ ਗਈ ਸੀ। ਉਹ ਕਮਰੇ ਦੇ ਪਿਛਲੇ ਰਸਤੇ ਵਿੱਚੋਂ ਭੱਜ ਚੁੱਕੇ ਸੀ, ਪਰ ਮੈਂ ਰੋ ਰਹੀ ਸੀ, ਭਾਵੇਂ ਹੀ ਮੇਰੀ ਇੱਜ਼ਤ ਬਚ ਗਈ ਸੀ। ਮੈਨੂੰ ਬੜਾ ਗੰਦਾ ਲੱਗ ਰਿਹਾ ਸੀ ਕਿ ਉਹਨਾਂ ਗੰਦੇ ਬੰਦਿਆਂ ਨੇ ਦੇ ਹੱਥ ਮੇਰੇ ਸਰੀਰ ਨੂੰ ਲੱਗੇ ਹੋਏ ਆ। ਜੇ ਕੁਝ ਦੇਰ ਹੋਰ ਹੋ ਜਾਂਦੀ ਤਾਂ ਮੇਰੀ ਤਾਂ ਇੱਜ਼ਤ ਬਰਬਾਦ ਹੋ ਜਾਣੀ ਸੀ। ਮੇਰੇ ਸਰੀਰ ਤੇ ਕੱਪੜੇ ਵੀ ਨਾ ਹੋਣ ਦੇ ਬਰਾਬਰ ਰਹਿ ਗਏ ਸੀ। ਮੇਰੇ ਕੋਲ ਤਾਂ ਆਪਣੇ ਸਰੀਰ ਨੂੰ ਢੱਕਣ ਲਈ ਵੀ ਕੁਝ ਨਹੀਂ ਸੀ। ਮੈਂ ਬੁਰੀ ਤਰ੍ਹਾਂ ਬੈੱਡ ਤੇ ਪਈ ਸੀ। ਫਟਾਫਟ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ। ਮੈਂ ਸੋਚਿਆ ਕਿ ਉਹ ਮੈਨੂੰ ਫੜੂਗਾ ਤੇ ਆਪਣੇ ਸੀਨੇ ਨਾਲ ਲਾਊਗਾ, ਮੈਨੂੰ ਭਰੋਸਾ ਦੇਊਗਾ। ਮੈਂ ਦੀਪ ਦੇ ਸੀਨੇ ਨਾਲ ਲੱਗ ਕੇ ਆਪਣਾ ਸਭ ਕੁਝ ਭੁੱਲ ਜਾਊਂਗੀ। ਘੱਟੋ ਘੱਟ ਮੇਰੀ ਇੱਜ਼ਤ ਬਚ ਗਈ ਸੀ। ਭਾਵੇਂ ਉਹਨਾਂ ਦੇ ਗੰਦੇ ਹੱਥ ਮੈਨੂੰ ਲੱਗੇ ਸੀ, ਪਰ ਆਪਣੇ ਇਰਾਦੇ ਤੋਂ ਉਹ ਕਾਮਯਾਬ ਨਹੀਂ ਹੋਏ ਸੀ। ਪਰ ਇੱਦਾਂ ਕੁਝ ਵੀ ਨਹੀਂ ਹੋਇਆ। ਉਹ ਫਟਾਫਟ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੇਰੀ ਹਾਲਤ ਦੇਖ ਕੇ ਉਹਨੇ ਇਹੀ ਸੋਚਿਆ ਕਿ ਮੈਂ ਆਪਣੀ ਇੱਜ਼ਤ ਗਵਾ ਲਈ ਆ। ਉਹਦੀ ਬੇਰੁਖੀ ਤੇ ਤਾਂ ਮੈਂ ਟੁੱਟ ਹੀ ਗਈ ਸੀ। ਜਿਸ ਵੇਲੇ ਮੈਨੂੰ ਉਹਦੀ ਲੋੜ ਸੀ, ਉਹਨੇ ਮੇਰਾ ਸਾਥ ਨਹੀਂ ਦਿੱਤਾ ਤੇ ਮੈਨੂੰ ਬੇਸਹਾਰਾ ਛੱਡ ਕੇ ਚਲਾ ਗਿਆ ਸੀ।
ਘੰਟੇ ਮੈਂ ਰੋਂਦੀ ਰਹੀ। ਦੀਪ ਘਰ ਵਾਪਸ ਨਹੀਂ ਆਇਆ ਸੀ ਤੇ ਮੈਂ ਆਪਣੇ ਆਪ ਨੂੰ ਮਸਾਂ ਹੀ ਸੰਭਾਲਿਆ ਸੀ। ਮੈਂ ਆਪਣੇ ਸਰੀਰ ਨੂੰ ਧੋਤਾ, ਪਰ ਮੈਨੂੰ ਉਹਨਾਂ ਦੇ ਗੰਦੇ ਹੱਥ ਅਜੇ ਵੀ ਫੀਲ ਹੁੰਦੇ ਸੀ। ਦੀਪ ਸਵੇਰੇ ਦਸ ਵਜੇ ਘਰ ਆਇਆ। ਉਹਦੀ ਹਾਲਤ ਕਾਫੀ ਖਰਾਬ ਸੀ। ਦੀਪ ਹਮੇਸ਼ਾ ਆਪਣੇ ਆਪ ਨੂੰ ਸੋਹਣਾ ਬਣਾ ਕੇ ਰੱਖਦਾ ਸੀ। ਬਸ ਇੱਕ ਵਾਰ ਮੈਂ ਉਹਨੂੰ ਦੇਖਿਆ ਤੇ ਮੈਂ ਮਸਾਂ ਹੀ ਆਪਣੀ ਸਫਾਈ ਦਿੱਤੀ ਸੀ, ਹਾਲਾਂਕਿ ਅੰਦਰੋਂ ਮੇਰਾ ਦਿਲ ਮਰ ਚੁੱਕਿਆ ਸੀ। ਪਹਿਲੀ ਗੱਲ ਤਾਂ ਮੇਰੀ ਇੱਜ਼ਤ ਤਾਂ ਬਚ ਗਈ ਸੀ ਤੇ ਦੂਸਰਾ ਜੇ ਸੱਚੀ ਉਹ ਬੰਦੇ ਮੇਰੀ ਇੱਜ਼ਤ ਬਰਬਾਦ ਕਰ ਗਏ ਹੁੰਦੇ ਤਾਂ ਦੀਪ ਮੈਨੂੰ ਨਾ ਅਪਣਾਉਂਦਾ। ਮੈਨੂੰ ਤਾਂ ਦੀਪ ਦਾ ਪਿਆਰ ਵਧੀਆ ਲੱਗਦਾ ਸੀ, ਪਰ ਉਹਨੇ ਮੈਨੂੰ ਕੁਝ ਪੁੱਛਣ ਦੀ ਜ਼ਰੂਰਤ ਹੀ ਨਹੀਂ ਸਮਝੀ। ਸਾਰੇ ਅੰਦਾਜ਼ੇ ਆਪ ਹੀ ਲਾ ਲਏ ਸੀ। ਮਸਾਂ ਹੀ ਇੱਕ ਇੱਕ ਗੱਲ ਮੇਰੇ ਮੂੰਹੋਂ ਨਿਕਲੀ ਸੀ। ਮੈਂ ਕਿਹਾ, ਦੀਪ, ਜਿੱਦਾਂ ਤੂੰ ਸਮਝ ਰਿਹਾ ਉਦਾਂ ਦਾ ਤਾਂ ਕੁਝ ਵੀ ਨਹੀਂ ਹੋਇਆ। ਮੇਰੀ ਤਾਂ ਇੱਜ਼ਤ ਬਚ ਗਈ ਆ। ਉਹਨਾਂ ਨੇ ਮੇਰੇ ਨਾਲ ਕੁਝ ਵੀ ਗਲਤ ਨਹੀਂ ਕੀਤਾ। ਮੈਨੂੰ ਲੱਗਿਆ ਸੀ ਦੀਪ ਮੈਨੂੰ ਸੰਭਾਲ ਲਊਗਾ, ਮੈਨੂੰ ਸੀਨੇ ਨਾਲ ਲਾਊਗਾ, ਪਰ ਉਹਨੇ ਕੋਲ ਆ ਕੇ ਮੇਰੀ ਬਾਂਹ ਨੂੰ ਘੁੱਟ ਕੇ ਫੜਿਆ ਤੇ ਮੈਨੂੰ ਡਰ ਲੱਗਣ ਲੱਗ ਪਿਆ ਸੀ। ਗੁੱਸੇ ਨਾਲ ਕਹਿਣ ਲੱਗਾ ਕਿ ਜੋਤੀ, ਮੈਂ ਕਿੱਦਾਂ ਤੇਰੇ ਤੇ ਯਕੀਨ ਕਰਾਂ ਕਿ ਉਹਨਾਂ ਨੇ ਤੇਰੇ ਨਾਲ ਕੁਝ ਨਹੀਂ ਕੀਤਾ? ਕਿਸੇ ਬੰਦੇ ਦੇ ਸਾਹਮਣੇ ਇੰਨੀ ਸੋਹਣੀ ਕੁੜੀ ਹੋਵੇ ਤੇ ਉਹਦੇ ਨਾਲ ਉਹ ਕੁਝ ਵੀ ਨਾ ਕਰੇ, ਮੈਂ ਨਹੀਂ ਮੰਨਦਾ। ਮੈਂ ਕਿਹਾ, ਦੀਪ, ਮੈਂ ਨਹੀਂ ਕਹਿੰਦੀ ਕਿ ਉਹਨੇ ਜਾਣਬੁੱਝ ਕੇ ਮੇਰੇ ਨਾਲ ਕੁਝ ਨਹੀਂ ਕੀਤਾ, ਪਰ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ, ਉਦੋਂ ਪੁਲਿਸ ਆ ਗਈ ਸੀ। ਦੀਪ ਹੱਸ ਕੇ ਕਹਿਣ ਲੱਗਾ ਕਿ ਔਰਤ ਦੀ ਇੱਜ਼ਤ ਇਹੀ ਸਭ ਕੁਝ ਕਰਕੇ ਖਰਾਬ ਨਹੀਂ ਹੋ ਜਾਂਦੀ। ਉਹਨਾਂ ਨੇ ਤੈਨੂੰ ਹੱਥ ਲਾਇਆ, ਦੱਸ ਕਿੱਥੋਂ ਕਿੱਥੋਂ ਉਹਨਾਂ ਨੇ ਤੈਨੂੰ ਹੱਥ ਲਾਇਆ? ਉਹ ਮੇਰੇ ਇੱਕ ਇੱਕ ਅੰਗ ਤੇ ਹੱਥ ਰੱਖ ਕੇ ਪੁੱਛ ਰਿਹਾ ਸੀ। ਮੈਂ ਚੁੱਪ ਕਰਕੇ ਉਹਨੂੰ ਦੇਖ ਰਹੀ ਸੀ। ਗੁੱਸੇ ਨਾਲ ਕਹਿਣ ਲੱਗਾ ਕਿ ਤੈਨੂੰ ਹੱਥ ਤਾਂ ਲਾਇਆ ਹੀ ਆ ਨਾ, ਤੂੰ ਸਿਰਫ ਮੇਰੀ ਸੀ। ਤੇਰੇ ਵੱਲ ਕੋਈ ਏਦਾਂ ਅੱਖ ਚੁੱਕ ਕੇ ਦੇਖੇ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਉਹ ਤੈਨੂੰ ਹੱਥ ਲਾ ਕੇ ਗਵਾ ਗਿਆ, ਤੈਨੂੰ ਉਹਨੇ ਮਹਿਸੂਸ ਕੀਤਾ। ਤੇਰੇ ਬੁੱਲ੍ਹਾਂ ਤੇ ਸਿਰਫ ਮੇਰਾ ਹੱਕ ਆ, ਤੇਰੇ ਇਸ ਸੋਹਣੇ ਸਰੀਰ ਤੇ ਸਿਰਫ ਮੇਰਾ ਹੱਕ ਆ, ਪਰ ਉਹਨੇ ਤੇਰੀ ਖੂਬਸੂਰਤੀ ਨੂੰ ਮਹਿਸੂਸ ਕੀਤਾ। ਮੈਂ ਹੈਰਾਨੀ ਨਾਲ ਉਹਨੂੰ ਦੇਖਦੀ ਸੀ ਕਿ ਉਹ ਕਿੱਦਾਂ ਦੀਆਂ ਗੱਲਾਂ ਕਰਦਾ। ਉਹਨਾਂ ਨੇ ਕਿਸ ਗੱਲ ਦਾ ਕਰਕੇ ਮੈਨੂੰ ਛੱਡ ਦਿੱਤਾ ਸੀ? ਮੈਂ ਉਸ ਬੰਦੇ ਦੇ ਲੱਗੇ ਹੋਏ ਹੱਥ ਭੁੱਲ ਗਈ ਸੀ, ਕਿਉਂਕਿ ਇਸ ਗੱਲ ਦੀ ਖੁਸ਼ੀ ਮਨਾਉਂਦੀ ਸੀ ਕਿ ਮੇਰੀ ਇੱਜ਼ਤ ਬਚ ਗਈ ਆ। ਦੀਪ ਨੂੰ ਮੈਂ ਇਹ ਗੱਲ ਦੱਸੂੰਗੀ ਤਾਂ ਉਹ ਖੁਸ਼ ਹੋ ਜਾਊਗਾ। ਚਲੋ ਘਰ ਦਾ ਸਮਾਨ ਗਿਆ ਤਾਂ ਕੋਈ ਗੱਲ ਨਹੀਂ, ਪਰ ਇੱਜ਼ਤ ਤਾਂ ਬਚੀ ਹੋਈ ਸੀ। ਪਰ ਉਹਨੇ ਤਾਂ ਇੱਕ ਚੋਰ ਡਾਕੂ ਨਾਲੋਂ ਵੀ ਜ਼ਿਆਦਾ ਮੈਨੂੰ ਜਲੀਲ ਕਰ ਦਿੱਤਾ ਸੀ। ਮੇਰਾ ਮਾਣ, ਮੇਰਾ ਪਿਆਰ ਸਭ ਕੁਝ ਟੁੱਟ ਗਿਆ ਸੀ। ਉਹਨੇ ਮੈਨੂੰ ਆਪਣੇ ਘਰੋਂ ਹੀ ਕੱਢ ਦਿੱਤਾ। ਮੈਂ ਉਹਦਾ ਦਰਵਾਜ਼ਾ ਖੜਕਾਉਂਦੀ ਰਹੀ, ਉਹਨੇ ਇੱਕ ਵੀ ਨਾ ਸੁਣੀ। ਬਸ ਮੇਰੇ ਕੋਲ ਸਿਰਫ ਇੱਕ ਚੁੰਨੀ ਹੀ ਸੀ। ਕਾਫੀ ਦੇਰ ਤੱਕ ਮੈਂ ਬਾਹਰ ਬੈਠੀ ਰਹੀ। ਥੱਕ ਹਾਰ ਕੇ ਮੈਂ ਆਪਣੀ ਮਾਂ ਦੇ ਘਰ ਚਲੀ ਗਈ। ਸ਼ਾਇਦ ਮੈਨੂੰ ਆਪਣੀ ਮਾਂ ਦੇ ਘਰ ਹੀ ਜਾਣਾ ਪੈਣਾ ਸੀ, ਇਹੀ ਮੇਰੇ ਨਸੀਬਾਂ ਵਿੱਚ ਲਿਖਿਆ ਸੀ। ਮੇਰੀ ਹਾਲਤ ਬੜੀ ਖਰਾਬ ਹੋ ਗਈ ਸੀ। ਮੈਂ ਆਪਣੀ ਮਾਂ ਦੇ ਨਾਲ ਕਿੱਦਾਂ ਗੱਲ ਕਰੂੰਗੀ? ਜਦੋਂ ਮੈਂ ਰੋਂਦੀ ਹੋਈ ਗਈ ਤਾਂ ਮੇਰਾ ਭਰਾ ਖੜ੍ਹਾ ਸੀ, ਮਾਂ ਨਾਲ ਗੱਲਾਂ ਕਰਨ ਵਿੱਚ ਬਿਜੀ ਸੀ। ਉਹਦੀ ਨਜ਼ਰ ਮੇਰੇ ਤੇ ਪਈ ਤਾਂ ਹੈਰਾਨ ਹੋ ਗਿਆ।
ਮੈਂ ਭੱਜ ਕੇ ਆਪਣੀ ਮਾਂ ਦੇ ਗਲੇ ਲੱਗ ਕੇ ਰੋਂਦੀ ਸੀ। ਉਹਨੇ ਤਾਂ ਮੈਨੂੰ ਮਸਾਂ ਸੰਭਾਲਿਆ ਤੇ ਸਾਰੀ ਗੱਲ ਜਦੋਂ ਮੈਂ ਉਹਨਾਂ ਨੂੰ ਦੱਸੀ ਤਾਂ ਉਹ ਗੁੱਸੇ ਨਾਲ ਦੇਖਣ ਲੱਗੇ। ਮੇਰੇ ਘਰ ਵਾਲੇ ਨੂੰ ਮਾਰ ਦੇਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੇ ਇੱਦਾਂ ਦੇ ਹਾਲ ਵਿੱਚ ਮੈਨੂੰ ਛੱਡ ਦਿੱਤਾ ਸੀ ਜਦੋਂ ਮੈਨੂੰ ਉਹਦੀ ਲੋੜ ਸੀ। ਮੇਰੀ ਮਾਂ ਨੇ ਸਾਰਿਆਂ ਨੂੰ ਚੁੱਪ ਕਰਾਇਆ ਤੇ ਬੜੀ ਸਮਝਦਾਰ ਸੀ, ਹਰ ਚੀਜ਼ ਨੂੰ ਸੋਚ ਸਮਝ ਕੇ ਹੀ ਕਰਦੀ ਸੀ। ਉਹਨੇ ਮੇਰੇ ਭਰਾਵਾਂ ਨੂੰ ਕੰਮ ਤੇ ਭੇਜਿਆ ਤੇ ਮੈਨੂੰ ਕਮਰੇ ਵਿੱਚ ਲੈ ਗਈ। ਮੇਰੀ ਪੂਰੀ ਦੁਨੀਆ ਤਬਾਹ ਹੋ ਗਈ ਸੀ। ਮੇਰੀ ਮਾਂ ਨੇ ਮੈਨੂੰ ਸੰਭਾਲਿਆ। ਜੇ ਮੇਰੀ ਮਾਂ ਨੇ ਮੈਨੂੰ ਆਪਣੇ ਸੀਨੇ ਨਾਲ ਨਾ ਲਾਇਆ ਹੁੰਦਾ ਤਾਂ ਉਸ ਵੇਲੇ ਮੈਂ ਆਪਣੇ ਆਪ ਨੂੰ ਖਤਮ ਕਰ ਲੈਂਦੀ। ਮੈਂ ਕਦੋਂ ਸੌਂ ਗਈ, ਮੈਨੂੰ ਪਤਾ ਹੀ ਨਾ ਲੱਗਿਆ। ਸਮਾਂ ਲੰਘਦਾ ਗਿਆ। ਮੈਂ ਆਪਣੀ ਮਾਂ ਦੇ ਘਰੇ ਹੀ ਰਹਿੰਦੀ ਸੀ। ਦੋ ਮਹੀਨੇ ਹੋ ਗਏ ਸੀ। ਹੈਰਾਨੀ ਇਸ ਗੱਲ ਦੀ ਸੀ ਕਿ ਜੋ ਬੰਦਾ ਮੈਨੂੰ ਇੱਕ ਪਲ ਦੇ ਲਈ ਵੀ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਕਰਦਾ ਸੀ, ਉਹ ਮੈਨੂੰ ਇਸ ਤਰ੍ਹਾਂ ਭੁੱਲ ਜਾਊਗਾ ਜਿੱਦਾਂ ਉਹਦੀ ਜ਼ਿੰਦਗੀ ਵਿੱਚ ਮੇਰੀ ਕੋਈ ਅਹਿਮੀਅਤ ਹੀ ਨਹੀਂ। ਮੇਰੇ ਭਰਾ ਵੀ ਉਹਦੇ ਨਾਲ ਮਿਲਣ ਦੀ ਕੋਸ਼ਿਸ਼ ਕਰਦੇ ਸੀ, ਪਰ ਉਹਨੇ ਸਾਫ਼ ਕਹਿ ਦਿੱਤਾ ਸੀ ਕਿ ਉਹ ਮੇਰੇ ਵਰਗੀ ਕੁੜੀ ਨਾਲ ਨਹੀਂ ਰਹਿ ਸਕਦਾ। ਇਹ ਸੁਣ ਕੇ ਤਾਂ ਮੈਂ ਰੋ ਪਈ ਸੀ। ਮੇਰੇ ਭਰਾ ਨੇ ਕਹਿ ਦਿੱਤਾ ਸੀ ਕਿ ਅਸੀਂ ਤੈਨੂੰ ਉਹਦੇ ਕੋਲ ਵੀ ਨਹੀਂ ਜਾਣ ਦੇਵਾਂਗੇ, ਜਿਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਉਹਦੀ ਘਰਵਾਲੀ ਮਰ ਗਈ ਜਾਂ ਜਿਉਂਦੀ ਆ। ਮੇਰੀ ਹਾਲਤ ਬੜੀ ਖਰਾਬ ਹੋ ਗਈ ਸੀ। ਕਈ ਦਿਨ ਮੈਂ ਹਸਪਤਾਲ ਵਿੱਚ ਦਾਖਲ ਰਹੀ। ਇੱਕ ਵਾਰ ਵੀ ਉਹਨੇ ਫੋਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਦੀਆਂ ਭੈਣਾਂ, ਮਾਂ ਸਾਰੇ ਮੇਰਾ ਪਤਾ ਲੈਣ ਲਈ ਆਏ ਸੀ, ਪਰ ਜਿਹਨੂੰ ਮੈਂ ਚਾਹੁੰਦੀ ਸੀ ਉਹ ਨਹੀਂ ਆਇਆ ਸੀ। ਮੈਂ ਆਪਣੇ ਦਰਦ ਨੂੰ ਆਪਣੇ ਦਿਲ ਵਿੱਚ ਹੀ ਲੁਕੋ ਲਿਆ ਸੀ। ਸ਼ੁਕਰ ਆ ਕਿ ਮੇਰੇ ਭਰਾਵਾਂ ਦੀਆਂ ਘਰਵਾਲੀਆਂ ਚੰਗੀਆਂ ਸੀ, ਮੈਨੂੰ ਔਖੇ ਸਮੇਂ ਬਚਾ ਲਿਆ ਸੀ। ਇੱਕ ਦਿਨ ਮੇਰੀ ਨਨਾਣ ਦਾ ਫੋਨ ਆਇਆ। ਪਹਿਲਾਂ ਮੈਨੂੰ ਹੈਰਾਨੀ ਹੋਈ, ਫਿਰ ਮੈਂ ਫੋਨ ਚੱਕ ਲਿਆ। ਉਹ ਮੈਨੂੰ ਕਹਿਣ ਲੱਗੀ ਕਿ ਭਾਬੀ, ਜਲਦੀ ਘਰ ਆ ਜਾ, ਵੀਰੇ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦੀ ਹਾਲਤ ਬਹੁਤ ਮਾੜੀ ਆ, ਹਸਪਤਾਲ ਲੈ ਕੇ ਗਏ ਆ ਤੇ ਤੁਹਾਨੂੰ ਬੁਲਾ ਰਿਹਾ, ਜੇ ਤੂੰ ਨਾ ਆਈ ਤਾਂ ਮਾਮਲਾ ਵਿਗੜ ਸਕਦਾ। ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਕਿਸੇ ਨੇ ਤਾਂ ਮੇਰੇ ਸਾਹ ਹੀ ਰੋਕ ਦਿੱਤੇ। ਮੈਂ ਰੋਂਦੀ ਹੋਈ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ। ਉਹਨੇ ਮੈਨੂੰ ਫਟਾਫਟ ਮੇਰੇ ਸਹੁਰੇ ਘਰ ਭੇਜ ਦਿੱਤਾ। ਮੈਂ ਕਿਸੇ ਚੀਜ਼ ਦਾ ਇੰਤਜ਼ਾਰ ਨਹੀਂ ਕੀਤਾ। ਘਰ ਵਾਲਾ ਇੱਕ ਇੱਦਾਂ ਦੀ ਚੀਜ਼ ਹੁੰਦੀ ਆ। ਇੰਨੇ ਮਹੀਨਿਆਂ ਦੀ ਜੁਦਾਈ ਦੇ ਬਾਅਦ ਵੀ ਇੱਦਾਂ ਦੀ ਗੱਲ ਸੁਣ ਕੇ ਮੇਰਾ ਤਾਂ ਦਿਲ ਡਰ ਗਿਆ ਸੀ। ਮੈਂ ਘਬਰਾਈ ਹੋਈ ਆਪਣੀ ਨਨਾਣ ਦੇ ਗਲੇ ਲੱਗ ਕੇ ਰੋਣ ਲੱਗ ਪਈ। ਮੈਂ ਉਹਦੇ ਕੋਲੋਂ ਹਸਪਤਾਲ ਦਾ ਐਡਰੈਸ ਪੁੱਛ ਕੇ ਉੱਥੇ ਹੀ ਚਲੀ ਗਈ ਸੀ। ਉੱਥੇ ਦੇਖਿਆ ਤਾਂ ਮੇਰਾ ਦਿਓਰ ਤੇ ਜੇਠ ਵੀ ਸੀ। ਦੋਨੇ ਮੇਰੇ ਅੱਗੇ ਹੱਥ ਜੋੜਦੇ ਸੀ ਕਿ ਭਾਬੀ, ਇਹਨੂੰ ਮਾਫ਼ ਕਰ ਦਿਓ, ਉਹਦੇ ਨਾਲ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿਓ, ਤੁਹਾਡੇ ਬਿਨਾਂ ਉਹ ਪਾਗਲ ਹੋ ਜਾਊਗਾ, ਉਹਦੀ ਹਾਲਤ ਦੇਖੋ। ਮੈਂ ਤਾਂ ਉਸਦੀ ਇੱਦਾਂ ਦੀ ਹਾਲਤ ਦੇਖ ਕੇ ਹੈਰਾਨ ਰਹਿ ਗਈ ਸੀ। ਮੈਂ ਫਟਾਫਟ ਆਈ ਸੀ ਯੂ ਵੱਲ ਗਈ। ਉਹਦੀ ਹਾਲਤ ਦੇਖ ਕੇ ਤਾਂ ਮੈਨੂੰ ਵੀ ਰੋਣਾ ਆ ਗਿਆ ਸੀ। ਪਹਿਲਾਂ ਨਾਲੋਂ ਕਾਫੀ ਕਮਜ਼ੋਰ ਲੱਗਦਾ ਸੀ। ਉਹਨੇ ਸਿਗਰਟ ਪੀਣੀ ਸ਼ੁਰੂ ਕਰ ਦਿੱਤੀ ਸੀ। ਉਹਦੀ ਬਾਂਹ ਤੇ ਪੱਟੀ ਲੱਗੀ ਹੋਈ ਸੀ। ਉਹਨੇ ਆਪਣੇ ਹੱਥ ਦੀ ਨਾੜ ਕੱਟ ਲਈ ਸੀ। ਮੈਂ ਹੌਲੀ-ਹੌਲੀ ਉਹਦੇ ਕੋਲ ਗਈ। ਉਹਨੇ।
ਉਹਨੇ ਆਪਣੀਆਂ ਮਾੜੀਆਂ ਜਿਹੀਆਂ ਅੱਖਾਂ ਖੋਲ੍ਹ ਕੇ ਮੇਰੇ ਤੋਂ ਮਾਫ਼ੀ ਮੰਗੀ ਕਿ ਜੋਤੀ, ਮੈਨੂੰ ਮਾਫ਼ ਕਰ ਦੇ, ਮੈਨੂੰ ਇਹੀ ਡਰ ਸੀ ਉਹ ਮੇ ਉਹ ਤੇਰੀ ਇੱਜ਼ਤ ਖਰਾਬ ਨਾ ਕਰ ਗਏ ਹੋਣ, ਪਰ ਤੇਰੇ ਜਾਣ ਤੋਂ ਬਾਅਦ ਅਹਿਸਾਸ ਹੋਇਆ ਕਿ ਤੇਰੇ ਬਿਨਾਂ ਮੈਂ ਅਧੂਰਾ। ਮੈਂ ਆਪਣੇ ਦਿਲ ਵਿੱਚੋਂ ਤੈਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਤੈਨੂੰ ਭੁਲਾਉਣ ਦੀ ਵੀ ਹਰ ਕੋਸ਼ਿਸ਼ ਕੀਤੀ, ਪਰ ਮੇਰੇ ਕੋਲੋਂ ਇਹ ਸਭ ਕੁਝ ਨਹੀਂ ਹੋਇਆ ਤਾਂ ਮੈਂ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਤੇਰੇ ਕੋਲੋਂ ਮਾਫ਼ੀ ਮੰਗਣ ਦੀ ਮੇਰੀ ਹਿੰਮਤ ਨਹੀਂ ਸੀ। ਮੈਂ ਤੇਰਾ ਬੜਾ ਦਿਲ ਦੁਖਾਇਆ, ਮੈਨੂੰ ਤੇਰਾ ਸਾਥ ਦੇਣਾ ਚਾਹੀਦਾ ਸੀ, ਤੇਰੀ ਹਿੰਮਤ ਬਣਾਉਣੀ ਚਾਹੀਦੀ ਸੀ। ਰੱਬ ਨਾ ਕਰੇ ਜੇ ਉਹ ਸੱਚੀ ਤੇਰੀ ਇੱਜ਼ਤ ਖਰਾਬ ਕਰ ਜਾਂਦੇ। ਤੈਨੂੰ ਤਾਂ ਮੇਰੇ ਸਹਾਰੇ ਦੀ ਲੋੜ ਸੀ। ਮੈਂ ਉਸੇ ਵੇਲੇ ਤੈਨੂੰ ਛੱਡ ਦਿੱਤਾ, ਮੈਂ ਚੰਗਾ ਨਹੀਂ ਕੀਤਾ। ਮੈਂ ਤੇਰੀ ਮਾਫ਼ੀ ਦੇ ਵੀ ਲਾਇਕ ਨਹੀਂ। ਤੇਰੇ ਕੋਲੋਂ ਮਾਫ਼ੀ ਮੰਗਦਾ, ਮੈਨੂੰ ਮਾਫ਼ ਕਰ ਦਿਓ। ਉਹਦੀ ਹਾਲਤ ਦੇਖ ਕੇ ਮੈਨੂੰ ਇੰਨਾ ਤਾਂ ਪਤਾ ਲੱਗ ਗਿਆ ਸੀ ਕਿ ਮੇਰੇ ਨਾਲ ਇੱਦਾਂ ਦਾ ਵਰਤਾਓ ਕਰਕੇ ਉਹ ਵੀ ਖੁਸ਼ ਨਹੀਂ ਸੀ, ਪਰ ਮੈਂ ਉਹਨੂੰ ਮਾਫ਼ ਕਰ ਦਿੱਤਾ ਸੀ। ਮੈਂ ਰਿਸ਼ਤਿਆਂ ਵਿੱਚ ਹੰਕਾਰ, ਘਮੰਡ ਨਹੀਂ ਦੇਖਿਆ ਤੇ ਆਪਣਾ ਘਰ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਦਪੀ ਦੀਪ ਦਾ ਵਰਤਾਓ ਪਹਿਲਾਂ ਨਾਲੋਂ ਹੁਣ ਵਧੀਆ ਹੋ ਗਿਆ ਸੀ। ਪਹਿਲਾਂ ਜਦੋਂ ਮੇਰੇ ਰੋਅਬ ਮਾਰਦਾ ਸੀ ਤੇ ਇੱਕ ਵੀ ਗੱਲ ਨਹੀਂ ਸੁਣਦਾ ਸੀ, ਹੁਣ ਸਭ ਕੁਝ ਖਤਮ ਹੋ ਗਿਆ ਸੀ। ਹਾਂ, ਉਹਦਾ ਪਿਆਰ ਅੱਜ ਵੀ ਮੇਰੇ ਲਈ ਉੱਦਾਂ ਹੀ ਆ, ਪਰ ਥੋੜ੍ਹਾ ਜਿਹਾ ਬਦਲਾਵ ਆ ਗਿਆ ਸੀ। ਪਹਿਲਾਂ ਮੈਨੂੰ ਆਪਣੇ ਲਈ ਮਜਬੂਰ ਰੱਖਦਾ ਸੀ, ਹੁਣ ਉਹਨੇ ਮੈਨੂੰ ਖੁੱਲ੍ਹ ਕੇ ਜੀਣ ਦੀ ਜ਼ਿੰਦਗੀ ਦੇ ਦਿੱਤੀ ਸੀ। ਮੈਨੂੰ ਸਕੂਨ ਸੀ ਕਿ ਸ਼ਾਇਦ ਇਹ ਜੁਦਾਈ ਮੇਰੇ ਲਈ ਵੀ ਫਾਇਦੇਮੰਦ ਰਹੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।